ਬੋਲੋ ਸਾਚੇ ਦਰਬਾਰ ਕੀ ਜੈ। ਨੀ ਮਾਤਾ, ਤੂੰ ਤਾਂ ਗੱਦੀ ਲਾਈ ਬੈਠੀ ਸੱਚੀ ਹੋਈ।
ਉਹ ਮੇਰਾ ਚਿਮਟਾ,
ਚਿਮਟਾ ਵੀ ਹੈ ਤੇਰੇ ਕੋਲ ਤਾਂ।
ਇਹ ਮੇਰਾ ਧੂਪ ਦੇਣ ਵਾਸਤੇ, ਭੂਤਾਂ ਪ੍ਰੇਤਾਂ ਨੂੰ ਭਜਾਉਣ ਵਾਸਤੇ।
ਧੂਪ ਦੇਣ ਵਾਸਤੇ, ਭੂਤਾਂ ਪਰ। ਠੀਕ ਹੈ ਭੈਣ।
ਇਹ ਮੇਰਾ ਸ਼ਿਵ ਗੋਰਖਨਾਥ ਦਾ, ਸ਼੍ਰੀ ਚੰਦ ਦਾ ਚਿਮਟਾ, ਚੌਰਾਸੀ ਨਾਥਾਂ ਦਾ।
ਚਿਮਟਾ।
ਇਹ ਮੇਰਾ ਮਾਈ ਸ਼ਾਮ ਕਰ ਮਦਾਨਨ ਦੇ ਸਾਂਝ। ਇਹ ਮੇਰਾ ਤੇਤੀ ਕਰੋੜ ਦੇਵਤਾ ਆਊਗਾ ਜਦ ਉਹਦੇ ਸਾਂਝ। ਬਾਕੀ ਆ ਸਾਰੀ ਜ਼ਹਿਰ ਆ। ਮਾਹੀਆਂ ਵਿੱਚ ਜਿਹੜੇ ਲੋਕਾਂ ਨੇ ਜ਼ਹਿਰ ਦਿੱਤੀ ਆ ਤੇ ਮੇਰੀ ਭੈਣਾਂ ਨੂੰ ਵੀ ਮਜਬੂਰ ਕਰ ਦੇਣਾ, ਸਾਰੀ ਜ਼ਹਿਰ ਆ। ਆ ਦੇਖੋ, ਮੈਂ ਤਾਂ ਭੁੱਖੀ ਆ, ਮੈਨੂੰ ਕੋਈ ਰੋਟੀ ਨਹੀਂ ਮਿਲਦੀ।
ਹੂੰ।
ਆ ਦੇਖੋ, ਜ਼ਹਿਰ ਖਾਨੀ ਆ ਮੈਂ ਤਾਂ, ਆਹ ਸਾਰੀ ਜ਼ਹਿਰ ਆ। ਤੁਸੀਂ ਉੱਥੇ ਚਲੋ ਨਾ, ਆ ਆ ਮੋਬਾਈਲ ਨਾ ਭੰਨ ਦਿਓ ਮੇਰਾ।
ਚੱਕੋ ਚੱਕੋ ਜੀ।
ਪੈਸੇ ਆ ਜਿਹੜੇ
ਕੋਈ ਨੀ ਲੈਂਦਾ ਹੈਗਾ, ਤੇਰੇ ਪੈਸੇ ਨਾ ਲਵੇ ਕੋਈ ਨਾ ਤੇਰਾ ਕੋਈ।
ਸਮ ਸਾਡੀ ਨਹੀਂ ਖੁੱਲਦੀ, ਅਸੀਂ ਕੋਈ ਮੁਸਲਮਾਨ ਆ?
ਸਿਰ ਤੇ ਹੱਥ ਰੱਖ ਕੇ ਖੁੱਲਣੇ ਆ।
ਬਾਗੜੀ ਆ ਅਸਾਂ, ਉਹ ਉਹ ਸਿੱਖਾਂ ਪੰਜਾਬੀ।
ਠੀਕ ਹੈ,
ਜੁਮਨੂ ਨੇ ਖੁੱਲੂਗੀ, ਲੱਡੂ ਹੋਣਗੇ, ਸੰਗਾਰ ਹੋਊਗਾ, ਲੌਂਗ ਲਾਚੇ ਹੋਣਗੇ, ਐ ਸੋਲਾ ਮਾਰਨਗੇ ਤਾਂ ਚੌਂਕੀ ਖੁੱਲੂਗੀ।
ਠੀਕ ਹੈ। ਹੁਣ ਲੱਡੂ ਮੰਗਾ ਦਾਂ। ਕੁੜੇ ਬੀਰੋ ਤਕੜੀ ਆ ਤੂੰ।
ਮੇਰਾ ਨਾਮ ਬਲਬੀਰ ਕੌਰ ਹੈ।
ਬਲਵੀਰ ਕੌਰ
ਬੱਬਾ ਲੱਲਾ ਬਲਵਾਨ ਵੀਰ ਬਹਾਦਰ ਕੌਰ ਜੋਧੇ।
ਵੀ ਉਹ ਕੌਮ ਦੇ ਯੋਧੇ।
ਸ਼ੇਰ ਬਹਾ ਕਿੰਨੇ ਸ਼ੇਰ ਭਿੜਦੇ ਨੇ ਹੈ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੀ ਬਾਤ,
ਮੈਂ ਹੀਜੜਿਆਂ ਦੇ ਬੱਚੇ ਜਮਾ ਸਕਦੀ ਹੂੰ।
ਵਾਹ ਜੀ ਵਾਹ। ਭੈਣ ਮੇਰੀ ਇਹ ਬਲਵੀਰ ਕੁਰੇ, ਤੇਰੇ ਤਾਂ ਬਾਹਲੀ ਤਾਕਤ ਆ, ਸ਼ਕਤੀ ਬੜੀ ਆ।
ਮੇਰੇ ਚ ਤਾਕਤ ਨਹੀਂ, ਮੇਰੇ ਪੀਰ ਚ ਤਾਕਤ ਆ।
ਹਾਂ
ਇੱਕ ਸਵਾਲ ਸਹੀ ਜਵਾਬ ਦੇ ਨਹੀਂ ਕੈਮਰੇ ਵਾਲੇ ਨੂੰ।
ਹਾਂ,
ਹਾਂ, ਮੇਰੇ ਪੀਰ ਵਿੱਚ ਤਾਕਤ ਆ, ਮੇਰੇ ਚ ਤਾਕਤ ਨਹੀਂ।
ਤਾਕਤ ਨਹੀਂ। ਕਿੰਨਾ ਸੋਹਣਾ ਮੰਦਰ ਆ। ਜੈ ਸ਼੍ਰੀ ਰਾਮ। ਇੱਧਰ ਥੱਲੇ ਆ ਕੇ ਦਿਖਾ ਦੇ, ਥੱਲੇ ਆ ਕੇ ਦਿਖਾ। ਨੀ ਬਲਵੀਰ ਕੁਰੇ, ਨੀ ਆ ਜਾ, ਰਾਮ ਜੀ ਦਾ ਮੰਦਰ ਦਿਖਾ ਦੇ ਭੈਣੇ, ਰਾਮ ਜੀ ਦੇ ਦਰਸ਼ਨ ਕਰਾ ਦੇ ਭੈਣੇ। ਭੈਣੇ ਕੁੜੇ ਬਲਵੀਰ, ਭੈਣੇ ਕਰਾ ਦੇ ਰਾਮ ਜੀ ਦੇ ਦਰਸ਼ਨ।
ਹਾਂਜੀ, मैं आपको दर्शन करा दिए हैं।
ਇਹ ਇੱਧਰ ਦੀ ਕਰਾ ਦੇ, ਇੱਧਰ ਦੀ, ਇੱਧਰ ਦੀ ਕਰਾ ਦੇ।
मेरी माँ मार मर गई है, मार दी है लोगों ने। मैंने अंदर अंदर दर्शन करा दिए हैं भगवान के, मैं बाहर नहीं खोलूंगा। कल हॉस्पिटल में पहले डॉक्टर ने पेशाब वाली जगह पाइप खिंच के फिर ਉਹਦੇ ਨਾਲ ਡਾਕਟਰ ਨੇ ਕਰਿਆ ਥੱਲੇ ਨੇ ਜਾ ਕੇ
ਓਹੋ ਹੋ, ਤੂੰ ਰਿਪੋਰਟ ਦਰਜ ਕਰਾ, ਆ ਜਾ ਥੱਲੇ ਆ, ਰਿਪੋਰਟ ਦਰਜ ਕਰਾ।
ਮੈंने ਰਿਪੋਰਟ ਦਰਜ ਕਰਾ ਦੀ, ਮੇਰੀ ਮਾਂ ਨਹੀਂ ਹੈਗੀ।
ਨਹੀਂ ਨਹੀਂ, ਤੂੰ ਮੈਨੂੰ ਕਰਾ, ਆ ਜਾ ਭੈਣ ਬਣ ਕੇ ਆ ਜਾ ਕਰਾ। ਆਪਾਂ ਰਿਪੋਰਟ ਦਰਜ ਕਰਦੇ ਆ ਹੁਣੇ। ਲਿਆ ਪੈਨ ਦੇ ਕਾਕਾ, ਰਿਪੋਰਟ ਦਰਜ ਕਰੀਏ। ਆ ਜਾ ਭੈਣ ਬਣ ਕੇ ਥੱਲੇ ਆ ਜਾ।
ਅਸੀਂ ਦਰਬਾਰ ਬਣਾਉਣਾ ਨਾ, ਬਸ ਮੈਨੂੰ ਬਿਆਨ ਦੇ ਦਿਆ,
ਨਹੀਂ ਨਹੀਂ, ਤੂੰ ਆਪਣਾ ਨਾਮ ਨੋਟ ਕਰਾ ਦੇ ਸਾਰਾ, ਥੱਲੇ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨੋਟ ਕਰਾ।
ਅਸੀਂ ਖੜੇ ਹਾਂ ਜੀ ਪਟਿਆਲੇ ਸ਼ਹਿਰ ਦੇ ਵਿੱਚ, ਅਰਬਨ ਸਟੇਟ ਫੇਸ ਇੱਕ ਐਲ ਆਈ ਜੀ ਦੇ ਵਿੱਚ। ਇੱਥੋਂ ਅਸੀਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਕ ਬਾਪੂ ਅੱਖਾਂ ਤੋਂ ਅੰਨਾ ਸੀ ਤੇ ਨਾਲ ਉਹਨਾਂ ਦੀ ਧਰਮ ਪਤਨੀ ਸੀ, ਜਿਹਦੇ ਪਿੱਛੇ ਜ਼ਖਮ ਹੋਏ ਸੀ, ਬੈੱਡ ਸੋਰ ਹੋਏ ਸੀ, ਉਹ ਸਾਹਮਣੇ ਘਰੋਂ ਲੈ ਕੇ ਗਏ ਸੀਗੇ। ਤੇ ਅੱਜ ਉਸੇ ਮਹੱਲੇ 'ਚ ਹੀ ਦੁਬਾਰਾ ਸੇਵਾ ਮਿਲੀ ਹੈ। ਇਸ ਘਰ ਦੇ ਵਿੱਚ ਇੱਕ ਭੈਣ ਰਹਿੰਦੀ ਹੈ, ਜਿਵੇਂ ਤੁਸੀਂ ਦੇਖਿਆ ਸੀ ਉੱਪਰ ਗੱਲ ਕੀਤੀ ਹੈ ਪਹਿਲਾਂ ਉਹਦੇ ਨਾਲ। ਅੰਦਰ ਇਕੱਲੀ ਹੋਈ ਬੋਲੀ ਜਾਂਦੀ ਆ, ਸਾਰਾ ਮਹੱਲਾ ਮੰਨ ਲਓ ਪਰੇਸ਼ਾਨ ਆ ਉਹ ਤੋਂ ਵਿਚਾਰੀ, ਉਹਨੂੰ ਖੁਦ ਪਤਾ ਹੀ ਨਹੀਂ ਕੀ ਕਰਨਾ, ਕੀ ਕਹਿਣਾ, ਕੀ ਬੋਲਣਾ। ਪੰਦਰਾਂ ਸੋਲਾਂ ਸਾਲਾਂ ਤੋਂ ਭੈਣ ਇਹ ਨਰਕ ਕੱਟ ਰਹੀ ਹੈ, ਨਰਕ। ਪੜ੍ਹੀ ਲਿਖੀ ਸੀ, ਸਰਕਾਰੀ ਜੌਬ ਕਰਦੀ ਸੀ ਕਿਸੇ ਟਾਈਮ, ਪਰ ਮੈਂਟਲੀ ਅਪਸੈਟ ਹੋ ਗਈ। ਮਾਂ ਸੀ ਇਹਦੀ, ਮਾਂ ਵੀ ਮਰ ਗਈ। ਇਹਦੀ ਭੈਣ ਇੱਥੇ ਸਾਹਮਣੇ ਰਹਿੰਦੀ ਆ, ਉਹ ਵੀ ਵਿਚਾਰੀ ਕਹਿੰਦੀ ਮੈਂ ਕੁਝ ਕਰ ਨਹੀਂ ਸਕਦੀ, ਤੇ ਭਰਾ ਵੀ ਆ, ਸਾਰਾ ਕੁਝ ਹੈਗਾ, ਪਰ ਕੋਈ ਰਿਸ਼ਤੇਦਾਰ ਮਗਰ ਨਹੀਂ ਆ ਰਿਹਾ ਇਸ ਟਾਈਮ। ਕਹਿੰਦੀ ਮੇਰੇ ਚ ਮਾਤਾ ਆਉਂਦੀ ਆ। ਭੈਣੇ, ਭੈਣੇ,
ਆਇਆ ਵੀਰੇ, ਦੇਖੋ, ਮੈਂ ਬਹੁਤ ਮਜਬੂਰ ਕੁੜੀ ਹਾਂ।
ਸਤਿ ਸ੍ਰੀ ਅਕਾਲ ਭੈਣੇ, ਮੇਰੀ ਭੈਣ ਆ ਤੂੰ ਤਾਂ।
ਮੈਂ ਮੇਰੀ ਮਾਂ ਕਰਕੇ ਡਰਦੀ ਹਾਂ।
ਨਾ ਨਾ, ਡਰਨਾ ਕਾਹਤੋਂ ਮੇਰੀ ਭੈਣ, ਅਸੀਂ ਤੇਰੇ ਭਰਾ ਵਾਂ।
ਮੇਰੀ ਬੇਬੇ ਮਾਰਦੀ, ਮੈਂ ਹੁਣ ਕਿਹਨੂੰ ਕਹੂੰਗੀ? ਨਾ ਵੀਰੇ,
ਸਾਡੀ ਭੈਣ ਨੂੰ ਕੌਣ ਤੰਗ ਕਰੂਗਾ ਸਾਡੇ ਹੁੰਦਿਆਂ?
ਮੈਨੂੰ ਡਰ ਲੱਗਦਾ, ਮੇਰੀ ਬੇਬੇ ਮਾਰਦੀ। ਮੈਂ ਗੁੱਗਾ ਪੀਰ ਦਾ ਦਰਬਾਰ ਬਣਾਉਣਾ ਅਧੂਰਾ ਪਿਆ।
ਨਾ ਮੇਰੇ, ਕੋਈ ਨਾ, ਕੋਈ ਨਾ,
ਮੇਰੇ ਪੈਸੇ ਵੀ ਕੱਢ ਲੈ ਅੰਦਰੋਂ, ਪੈਂਤੀ ਲੱਖ ਰੁਪਏ ਕੱਢ ਲੈ ਰਾਜਾ ਵੀਰੇ।
ਕੋਈ ਨਾ ਭੈਣੇ, ਕੋਈ ਨਾ, ਕੋਈ ਨਾ। ਅਸੀਂ ਤੇਰੇ ਨਾਲ ਆ ਭੈਣੇ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ ਭੈਣੇ, ਅਸੀਂ ਤੇਰੇ ਨਾਲ।
ਮੇਰੇ ਤਾਂ ਪੈਸੇ ਵੀ ਕੱਢ ਲੈ ਦਰਬਾਰ।
ਤੇਰਾ ਨਾਮ ਬਲਵੀਰ ਕੌਰ ਆ?
ਮੈਂ ਦਰਬਾਰ ਕਿਵੇਂ ਬਣਾਉਂਗੀ?
ਤੂੰ ਮੇਰੀ ਬਲਵੀਰ ਭੈਣ, ਰੋਣਾ ਨਹੀਂ।
ਮੈਨੂੰ ਮਾਂ ਬਰੀ ਕੋਈ ਨਹੀਂ ਆਉਂਦੀ, ਮੈਂ ਤਾਂ ਦੇਵੀ ਆ।
ਹਾਂ, ਕੋਈ ਨਾ ਭੈਣੇ, ਕੋਈ ਨਾ।
ਸਾਡੇ ਭਰਾ ਹੀ ਹੈ।
ਅੱਛਾ।
ਚੰਗਾ, ਤੇਰੀ ਜ਼ਿੰਦਗੀ ਬਣ ਜੂ, ਤੇਰੀ ਲਾਈਫ ਬਣ ਜੂ, ਮੈਂ ਵੀ ਤੇਰੇ ਕੋਲ ਆਉਂਗੀ।
ਨਾ ਨਾ, ਮੈਂ ਨਹੀਂ ਜਾਂਦੀ, ਮੈਂ ਠੀਕ ਆ।
ਸਤਿ ਸ਼੍ਰੀ ਅਕਾਲ ਭੈਣ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚੱਲ
ਮੈਂ ਠੀਕ ਆ, ਮੈਂ ਸਿਹਤ ਤੋਂ ਠੀਕ ਆ।
ਠੀਕ ਆ, ਠੀਕ ਠੀਕ ਆ ਭੈਣੇ, ਠੀਕ ਆ।
ਹਾਂ।
ਆਹ ਕੌਣ ਆ ਭੈਣ? ਇਹ ਕੌਣ ਆ?
ਇਹ ਮੇਰੀ ਭੈਣ ਬਲਵਿੰਦਰ ਕੌਰ ਆ।
ਆ ਜਾ, ਆ ਗਈ ਬਲਵਿੰਦਰ।
ਮੈਂ ਜੇ ਪਾਗਲ ਹੋ ਗਈ ਤਾਂ ਹੀ ਆ।
ਬਲਵਿੰਦਰ ਕੌਰ ਹੈ?
I am a government employee ਹੈ, I am not mental.
Very good.
English ਤਾਂ ਬਹੁਤ ਮਾਰਦੀ ਹੈ।
I they are head actual judge, you are Balbir Kaur mental. ਮੈਂ ਕਿਹਾ I am not mad. I am working in the electricity department. I I'm I had pastor uh ਖਰਚਾ promotion for the L D C on the medical ground.
ਮੈਨੂੰ ਗੱਲ ਕਰ ਲੈਣ ਦਿਓ।
ਠੀਕ ਹੈ ਨਾ? ਨਾ, ਤੁਸੀਂ ਇਹਨੂੰ ਨਹੀਂ ਹੱਥ ਲਾਉਣਾ।
ਠੀਕ ਹੈ ਭੈਣੇ, ਠੀਕ।
ਏਦਾਂ ਕਰਕੇ ਤੁਹਾਡੇ ਤੇ ਪਰਚਾ ਦਰਜ ਹੁੰਦਾ ਜੀ।
ਠੀਕ ਹੈ ਭੈਣੇ, ਠੀਕ। ਤੂੰ ਤਾਂ ਮੇਰੀ ਛੋਟੀ ਭੈਣ ਆ, ਭਰਾ ਤੇ ਪਰਚਾ ਥੋੜੀ ਦਰਜ ਕਰਾਊਗੀ ਮੇਰੀ ਭੈਣ ਹੈ।
ਆ ਮੈਂ ਰਿਕਾਰਡ ਤਾਂ ਕਰਦਾ, ਹੁਣ ਕੈਮਰੇ 'ਚ ਰਿਕਾਰਡ ਹੋ ਗਿਆ।
ਸਾਰਾ ਰਿਕਾਰਡ ਕਰ ਲਿਆ ਤੂੰ? ਵਾਹ ਨੀ ਭੈਣੇ, ਲੈ ਨੀ ਮੇਰੀ ਭੈਣ ਤਾਂ ਅਹ ਵਾਲੀ ਤੇਜ਼ ਆ।
ਨਾ ਹੋਰ, ਨਹੀਂ ਤਾਂ ਤੁਸੀਂ ਮੈਨੂੰ ਹੁਣ ਸਿੱਟ ਕੇ ਲੈ ਜਾਂਦੇ। ਆਹੀ ਆਹੀ ਟਿਕਟ ਆ। ਮੈਂ ਤਾਂ ਜੱਜ ਦੀ ਰਿਕਾਰਡਿੰਗ ਕਰ ਲਈ ਤੀ। ਹਾਂ ਹਾਂ, ਮੈਂ ਜੱਜ ਦੀ, ਸੈਸ਼ਨ ਜੱਜ ਦੀ।
ਅੱਛਾ, ਸੈਸ਼ਨ ਜੱਜ ਦੀ ਰਿਕਾਰਡਿੰਗ ਕਰ ਲਈ ਸੀ ਤੂੰ?
ਹਾਂ, ਫਿਰ ਤਾਂ ਹੀ ਤਾਂ ਕੇਸ ਜਿੱਤ ਗਈ ਜੀ। ਮੈਂ ਦਿਖਾਵਾਂ ਆਰਡਰ?
ਦਿਖਾ ਤਾਂ ਭੈਣੇ, ਲੈ ਆਰਡਰ ਤਾਂ ਦਿਖਾ ਭੈਣ। ਲੈ ਨੀ ਸਾਰੇ ਆਰਡਰ ਲਈ ਫਿਰਦੀ ਭੈਣ ਤਾਂ, ਪੂਰੀ ਫਾਈਲ ਹੀ ਆ ਕੋਰਟ ਦੀ, ਪੂਰੀ ਕੋਰਟ ਦੀ ਫਾਈਲ ਆ ਭੈਣ ਕੋਲੇ।
ਆ ਗਈ ਆ ਅਵਤਾਰ ਸਿੰਘ। ਆ ਦੇਖੋ, ਬਲਬੀਰ ਕੌਰ ਨੇ ਆਪ ਕੇਸ ਤਿਆਰ ਕੀਤਾ।
ਵਾਹ ਨੀ ਬਲਵੀਰੋ,
ਆ ਮੇਰਾ ਕੇਸ
ਦੇਖ ਕੇ ਫੇਰ ਮੈਂ ਆਈ ਅੰਦਰੋਂ।
ਤੇ ਮਜਬੂਰ ਭਾਰੀ ਹੋ ਗਿਆ।
Balvir Kaur daughter of Sardar Kirpal Singh.
ਕੌਣ ਕਰੂਗਾ? ਵਕੀਲ ਕਰਦਾ ਹੈ ਤਿਆਰ, ਮੈਂ ਕਰੀਆ ਤਿਆਰ file.
ਹਾਂ, Gurinder Singh J E office, Manpreet Singh mail office.
ਅਸਲ ਵਿੱਚ ਵੀਰ ਜੀ ਉੱਥੋਂ ਹੀ ਇਹਨੂੰ ਪ੍ਰੋਬਲਮ ਖੜੀ ਹੋਈ ਹੈ, ਇਹ
ਇਹਨਾਂ ਨੇ ਕੱਢਣ ਜੀ ਸਤਾਰਾਂ ਲੱਖ ਸਾਢੇ ਸਤਾਰਾਂ
ਦੱਸਿਆ ਮੈਂ
ਕੀ
ਇੱਧਰਲੇ ਨੇ।
ਦਫ਼ਤਰੋਂ ਹੀ ਪ੍ਰੋਬਲਮ ਖੜੀ ਹੋਈ ਹੈ।
ਉਹ ਦੱਸ, ਉਹੀ ਦੱਸੀ ਮੈਂ।
ਕੀ ਗੱਲ ਦੱਸੋ ਭੈਣ, ਕੀ ਹੈ ਇਹ?
ਦਫ਼ਤਰ ਵਾਲੇ ਇਹਨੂੰ ਮਤਲਬ ਕਿ ਆਹੀ ਕਿਸੇ ਦੀ ਜਿਵੇਂ ਪ੍ਰਮੋਸ਼ਨ ਪਹਿਲਾਂ ਕਰਤੀ, ਉਹਦੇ ਚੱਕਰ ਦੇ ਵਿੱਚ ਇਹਨੂੰ ਮਤਲਬ ਕਿ ਫਿਰ ਉਹੀ ਇਹਨੂੰ ਦਫ਼ਤਰ ਦੇ ਵਿੱਚ ਵੜਨ ਨਹੀਂ ਸੀ ਦਿੰਦੇ, ਹਾਜ਼ਰੀ ਨਹੀਂ ਪਾਉਣ ਦਿੰਦੇ ਸੀ ਉਹ।
ਆ ਦੇਖੋ, ਐਸਐਸਪੀ ਦੀ ਲੈਟਰ ਸੰਸਥਾ ਭਵਨ ਤੋਂ ਆਈ ਆ ਜੀ।
ਅੱਛਾ ਜੀ।
ਪੂਰਾ ਉਹਨੂੰ ਮਤਲਬ ਕਿ ਇੱਕ ਸਾਲ ਇਹਨੂੰ ਹਾਜ਼ਰੀ ਨਹੀਂ ਪਾਉਣ ਦਿੱਤੀ ਤੇ ਇਹਨੂੰ
ਹੂੰ।
ਆ ਦੇਖੋ ਜੀ, ਆਰਡਰ ਪਾਸ ਆ ਮੈਂ ਬੜੀ ਘੱਟ ਲਿਖੇ ਨੇ।
ਨਾ ਸਸਪੈਂਡ ਗੈਰ ਹਾਜ਼ਰ ਕਰਕੇ ਨਾ ਗੈਰ ਹਾਜ਼ਰ ਕਰਕੇ ਦਿਖਾ ਕੇ ਇਹਨੂੰ ਫਿਰ ਸਸਪੈਂਡ ਕਰਤਾ, ਫਿਰ ਟਰਮੀਨੇਟ ਕਰਤਾ।
ਅੱਛਾ ਜੀ।
ਜਦੋਂ ਕਿ ਇਹ ਹਾਜ਼ਰੀ ਰੋਜ਼ ਜਾਂਦੀ ਸੀ ਦਫ਼ਤਰ, ਰੋਜ਼ ਡੇਲੀ, ਪਰ ਇਹਨੂੰ
ਆ ਦੇਖੋ ਜੀ,
ਹੂੰ
ਹਾਜ਼ਰੀ ਨਹੀਂ ਸੀ ਪਾਉਣ ਦਿੰਦੇ।
ਜੈਨ ਜੱਜ ਸਾਹਿਬ ਨੇ ਜਿਹੜੇ, ਉਹਨੇ ਤਾਂ ਮੈਨੂੰ ਆਹ ਤਾਂ ਅਸਲਾ ਜੱਜ ਨੇ ਦਿੱਤਾ ਹਾਰਨ ਦਾ ਆਰਡਰ
ਹੂੰ
ਹੌਲੀ ਹੌਲੀ
ਇੱਕੋ ਵਿੱਚ। ਜੇ ਉੱਚੀ ਬੋਲੂ ਤਾਂ ਕੈਨੇਡਾ ਅਮਰੀਕਾ ਤੱਕ ਆਵਾਜ਼ ਜਾਊਗੀ, ਇੰਟਰਨੈਟ ਮਸ਼ੀਨ ਨੇ ਕਿਹਾ ਹੋਇਆ ਹੈ ਆਰਡਰ। ਆ ਆ ਹਾਰਨ ਦਾ ਆਰਡਰ ਇਸ ਚ, ਆ ਜਿੱਤਣ ਦਾ ਆਰਡਰ।
ਹੂੰ ਹੂੰ ਨਹੀਂ ਜਤਨ ਡਾਕਟਰ।
ਜੱਜ ਨੇ ਜੱਜ ਨੇ ਸੱਤ ਕਰੋੜ ਲੈ ਲਿਆ ਜੀ। ਹਾਂ, ਹਾਰਨ ਦਾ ਆਰਡਰ ਦੇ ਕੇ।
ਅੱਛਾ
ਮੈਂ ਕਿ
ਉਹੀ ਬਸ ਨਾ ਟੈਨਸ਼ਨ ਲੈ ਗਈ ਦਿਮਾਗ
ਅੱਛਾ ਠੀਕ।
ਤੇਰੀ ਵਰਗੀ ਬੜੀ ਸੋਹਣੀ ਹੁੰਦੀ, ਬੜੀਆਂ ਸੋਹਣੀਆਂ ਗੱਲਾਂ ਕਰਦੀ, ਮੇਰੇ ਨਾਲ ਗੱਲਾਂ ਕਰਦੀ।
ਨਾ ਨਾ ਮੈਂ ਠੀਕ ਹਾਂ ਜੀ। ਨਹੀਂ ਨਹੀਂ, ਇਹੀ ਦੀਦੀ ਆ ਕੇ ਜਿੰਦਾ ਲਾਉਂਦੀ ਆ, ਜਿੰਦਾ ਹੀ ਲਾਉਂਦੀ ਆ, ਇਹੀ ਬਹੁਤੇ ਆਰਡਰ ਮਾਰਦੀ ਆ।
ਵੀਰੋ
ਫਿਰ ਮੈਂ ਕੀ ਕਰਾਂ, ਹੋਰ ਕੀ ਕਰਾਂ ਮੈਂ?
ਇਹ ਫੇਲ ਆ।
ਇਹ ਹਟਦੀ ਨਹੀਂ, ਫਿਰ ਮੈਂ ਕਿਹੜਾ ਕੁੱਟਣਾ ਪਈ, ਮੈਂ ਕਹਿੰਦੀ ਚਲਾ ਜਾਂਦੀ।
ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦੀ ਹੈਗੀ।
ਵੀਰੋ ਵੀਰੋ
ਮੈਂ ਕਹਿੰਦੀ ਦੀਦੀ ਉਹ ਇਹੀ ਪੰਗਾ ਲੈਂਦੀ ਆ ਸਭ ਤੋਂ ਪਹਿਲਾਂ ਮਹੱਲੇ 'ਚ।
ਫਿਰ ਮੈਂ ਕਹਿੰਦੀ, ਤੇ ਮੈਂ ਕੀ ਕਰਾਂ, ਹੋਰ ਕੀ ਕਰਾਂ ਫਿਰ?
ਬਲਵੀਰ ਕੌਰ ਚੁੱਪ।
ਨਾ ਨਾ ਨਾ, ਸਭ ਤੋਂ ਪਹਿਲਾਂ ਇਹਨੇ ਛੁਰਾ ਮਾਰਿਆ ਮੇਰੀ ਬੇਬੇ ਦੇ ਤੇ
ਜਦ ਤੂੰ ਗਾਲਾਂ ਕੱਢਦੀ, ਫਿਰ ਮੈਂ ਲੌਕ ਹੀ ਲਾਉਣਾ ਮੈਂ ਤੇ।
ਨਹੀਂ ਇਹ ਨੱਕ ਸਕਦਾ।
ਗੋਲੀ ਮਾਰੀ ਆ।
ਆ ਤਾਂ ਚੱਲ ਕੇ ਕਹਿ, ਹੋਰ ਗੱਲ।
ਜਿੱਥੇ ਮੇਰੀ ਮਾਂ ਨੂੰ ਮੈਂ ਕਿਹਾ ਤੀ ਨਾ ਵੀ ਮਾਂ ਇੱਥੇ ਤੇ ਲੋਕ ਮਾਰਨਗੇ, ਇੱਥੇ ਇੱਥੇ ਤੇਰੇ ਨਾਲ ਬਲਾਤਕਾਰ ਕਰਨਗੇ, ਉੱਥੇ ਹੀ ਕਰ ਲਿਆ।
ਤੁਸੀਂ ਭੈਣ ਇੱਥੇ ਸਾਹਮਣੇ ਹੀ ਰਹਿੰਦੇ ਹੋ? ਹੈ?
ਹਾਂਜੀ, ਉਹ ਸਾਹਮਣੇ ਲਾਈਨ ਚ ਰਹਿੰਦੇ।
ਹਾਂਜੀ, ਅਸੀਂ ਪਰਲੀ ਉਹ ਆਪਣੇ ਆਂਟੀ ਸੀ ਨਾ ਜਿਹੜੇ ਤੁਹਾਡੇ ਕੋਲ।
ਹਾਂ, ਲੈ ਕੇ ਗਏ ਸੀ ਅਸੀਂ ਉਹਨਾਂ ਨੂੰ।
ਹਾਂਜੀ ਹਾਂ, ਉਸ ਲਾਈਨ।
ਆ ਦੇਖੋ ਜੀ, ਮੇਰੀ ਮੈਡੀਕਲ ਖੋਲੀ ਪੁਲਿਸ ਨੇ।
ਅੱਛਾ,
ਆ ਆ ਵੀ ਛੱਤੀ ਸੱਤ ਸੌ ਬਿਆਸੀ ਪੰਜਾਹ ਹਜ਼ਾਰ ਖਰਬ ਦੀ ਆ ਜੀ।
ਇਹਦੀ ਮੈਰਿਜ ਨਹੀਂ ਹੋਈ ਭੈਣੇ? ਹੈ?
ਇਹ ਹੈਂਡੀਕੈਪ ਸੀ, ਕੋਈ ਪ੍ਰੋਬਲਮ ਸੀਗੀ ਜੀ।
ਨਹੀਂ, ਮੈਂ
ਅੱਛਾ।
ਆ ਕੁੜੀ ਦੀ ਸਾਹਮਣੇ ਜੀ ਫਰਜ਼ੀ ਡਿਗਰੀ ਆ, ਬੀਏ ਵੀ ਕਰੀ ਵੀ ਆ, ਬੀਐਸਸੀ ਵੀ। ਉਦੋਂ ਮੇਰੀ ਪੂਰੀ ਚੌਂਕੀ ਚੱਲਦੀ ਦੀ। ਮਾਂ ਦੇਖ, ਤੈਨੂੰ ਮੈਂ ਵਚਨ ਕਰਦੀ ਆ, ਤੈਨੂੰ ਸਹੁਰਿਆਂ ਦੀ ਸੇਵਾ ਕਰਨੀ ਪਊਗੀ,
ਬਸ ਆ ਦਿਮਾਗ ਤੇ ਕੀ ਲੋੜ ਪਈ ਆ।
ਹੂੰ।
ਠੀਕ ਹੈ? ਮੈਂ ਕਿਹਾ ਵੀ ਤੇਰੇ ਸਹੁਰੇ ਖਿੱਚ ਕੇ ਤੇਰੇ ਨਾਲ ਗਲਤ ਕੰਮ ਕਰਾ ਦੇਣਗੇ।
ਹੁਣ ਪੰਦਰਾਂ ਸਾਲਾਂ ਤੋਂ ਐ ਇਕੱਲੀ ਹੋ ਰਹਿੰਦੀ ਹੈ।
ਫਿਰ
ਅਰੇ ਮੰਮੀ ਨੇ ਥੋੜੀ ਜਿਹੀ ਹੋਇਆ
ਇਹ ਕਹਿੰਦੇ ਆਪਣੀ
ਮੰਮੀ ਦੀ
ਕਿੰਨੇ ਸਾਲ ਗਿਆ,
ਮੰਮੀ ਨੂੰ ਵੀ,
ਪਿਛਲੇ ਸਾਲ ਡੈਥ ਹੋਈ ਹੈ ਜੀ।
ਪਿਛਲੇ ਸਾਲ ਸਾਲ ਹੀ ਹੋਇਆ।
ਉਹਨੂੰ ਵੀ ਇਹ ਕਹਿੰਦੇ ਟੌਰਚਰ ਕਰਦੇ ਸੀ ਮੰਮੀ ਨੂੰ ਵੀ।
ਮਾਰਿਆ ਜੀ ਜ਼ਬਰਦਸਤੀ ਗੋਲੀਆਂ ਚੱਕੂ ਛੁਰਾ ਨਾਲ।
ਦੋਨੇ ਆਪਸ ਵਿੱਚ ਉਹ ਉਹ ਕਰਦੀ, ਉਹ ਤੇ ਪੁੱਛੋ ਕੁਛ ਨਾ ਨਾ
ਕਹਿੰਦੇ ਉਹਨੂੰ ਵੀ ਐਂ ਨਹੀਂ ਇਦਾਂ ਤੈਨੂੰ ਇਲਾਜ ਵੀ ਨਹੀਂ ਕਰਾਉਣ ਦਿੱਤਾ ਮੰਮੀ ਦਾ, ਹਨਾ?
ਗਈ ਨਹੀਂ ਜਦੋਂ ਮਰੀ, ਇਹਨੂੰ ਬ- ਬੜਾ ਪਿਆਰ ਕੀਤਾ ਵੀ
ਨਾ ਨਾ ਜੀ, ਨਹੀਂ ਨਹੀਂ ਨਹੀਂ,
ਇਹ
ਸੰਸਕਾਰ ਕਰ।
ਇਹੀ ਸੁਰਿੰਦਰ ਕੌਰ ਆਰਡਰ ਕਰਕੇ ਆਈ ਆ।
ਲੈਣ ਆਈ ਸੀ, ਕਹਿੰਦੇ ਬੇਟੀ ਲੈਣ ਆਈ ਸੀਗੀ,
ਆਏ ਨਾਲ ਆਈਆਂ ਸਾਰੀਆਂ ਆਈਆਂ, ਅਸੀਂ ਵੀ ਕਿਹਾ
ਨਹੀਂ ਨਹੀਂ, ਇਹੀ ਬੀਬੀ ਸੁਰਿੰਦਰ ਕੌਰ ਨੇ ਆਰਡਰ ਕਰਿਆ ਵੀ ਇਹਦੀ ਮਾਂ ਨੂੰ ਬਲਾਤਕਾਰ ਕਰਕੇ ਮਾਰ ਦੋ।
ਇਹਨੇ ਜਾਣ ਨਹੀਂ ਦਿੱਤਾ।
ਮਾਰ ਲੋ।
ਮੈਂ ਡਰਦੀ ਨਹੀਂ, ਜੇ ਮਰਨਾ ਹੋਵੇ ਫਿਰ ਸੱਚ ਤਾਂ ਬੋਲ ਦਵੇ।
ਜੋ ਚੁੱਪ ਕਰ, ਚੁੱਪ।
ਇਸ ਨੇ ਮੇਰੀ ਮਾਂ ਨੂੰ ਮਾਰਨ ਦਾ ਆਰਡਰ ਕੀਤਾ, ਮੀਨੂ ਨੇ ਇਹਨੂੰ ਆਰਡਰ ਕੀਤਾ, ਤੇ ਫਿਰ ਇਹਨਾਂ ਨੇ ਸਾਰੇ ਮਹੱਲੇ ਨੇ ਮੇਰੀ ਮਾਂ ਨਾਲ ਬਲਾਤਕਾਰ ਕਰਕੇ।
ਐ ਭੈਣੇ, ਜਦੋਂ
ਇਹ ਕ੍ਰਾਸ ਹੁੰਦਾ ਹੈ, ਕ੍ਰਾਸ ਹੋਣਿਆ, ਕ੍ਰਾਸ
ਉਹ ਤੂੰ ਚੁੱਪ ਕਰ ਜਾ।
ਭੈਣੇ ਜਦੋਂ ਤੁਸੀਂ ਲੈਣ ਆਏ ਸੀ ਮਾਤਾ ਨੂੰ, ਬਿਮਾਰ ਸੀ, ਇਹਨੇ ਭੇਜਿਆ ਨਹੀਂ ਨਾਲ ਤੁਹਾਡੇ, ਜਾਣ ਨਹੀਂ ਦਿੱਤਾ?
ਐਗਜ਼ਾਮੀਨੇਸ਼ਨ ਹੋ ਰਿਹਾ, ਏਦਾਂ ਤਾਂ ਮੈਂ ਫੇਲ ਹੋ ਜਾਊਂਗੀ।
ਨਹੀਂ ਜੀ।
ਮੈਨੂੰ ਡਾਕਟਰ ਨੇ ਕਿਹਾ ਅਗਰਵਾਲ ਨੇ ਵੀ ਤੇਰੀ ਮਾਂ ਨੂੰ ਕੱਲ ਨੂੰ ਲੈ ਜੀ, ਮੈਂ ਪਿਸ਼ਾਬ ਵਾਲੀ ਪਾਈਪ ਕੱਢ ਦੋ।
ਹੂੰ।
ਹੈ ਪਿਸ਼ਾਬ ਵਾਲੀ ਪਾਈਪ ਐ ਖਿੱਚ ਕੇ ਕੱਢ ਕੇ ਪਿਸ਼ਾਬ ਵਾਲੀ।
ਮੰਮੀ ਦੀ ਡੈਥ ਹੋ ਗਈ ਉਹਦੇ ਕਰਕੇ ਫਿਰ।
ਨਾ ਮੈਂ ਠੀਕ ਹਾਂ ਜੀ, ਮੈਨੂੰ ਐਸੇ ਗੱਲਾਂ ਨਹੀਂ ਕਰਨੀਆਂ ਪਾਗਲ ਪੁਗਲਾਣੀਆਂ। ਹਾਂ ਮੈਂ ਪਾਗਲ ਥੋੜਾ, ਤਾਂ ਹੀ ਤਾਂ ਮੈਨੂੰ ਜਗਾਉਂਦੇ ਨੇ ਇਹ।
ਇਹ ਫੋਨ ਕਿਹਨੂੰ ਲਾ ਰਹੇ?
ਆਪਣੇ ਫੋਨ ਚ
ਅੱਛਾ, ਇੱਕ ਦੂਜੇ ਨੂੰ ਲਾਇਆ।
ਮੈਂ ਠੀਕ ਠਾਕ ਆ, ਮੈਂ ਸਿਹਤ ਤੋਂ ਠੀਕ ਆ। ਮੈਂ ਜੇ ਕੜਾਹਾ ਪੱਕ ਕੇ ਜ਼ਹਿਰ ਖਾ ਲਵਾਂ ਨਾ, ਮੈਂ ਤਾਂ ਵੀ ਨਹੀਂ ਮਰਦੀ। ਆ ਦੇਖ ਮੈਨੂੰ ਫੇਲ ਕਰ ਦੇਣਾ, ਮਾਰ ਦੇਣ ਉੱਤੇ ਬੱਟੇ
ਵਾਹ, ਆ ਇਧਰ ਸਾਰੇ ਬੱਟੇ ਹੀ ਬੱਟੇ ਸਿੱਟੇ ਪਏ ਆ। ਲੈ ਆ ਸਾਰੇ ਕਿੰਨੇ ਬੱਟੇ ਪਏ ਆ। ਆ ਦੇਖੋ ਜੀ ਕਿੰਨੇ ਫੋਨ ਪਏ ਆ ਭੈਣ ਕੋਲੇ। ਇੱਕ ਫੋਨ ਆਹ ਚੱਲੀ ਜਾਂਦਾ, ਇੱਕ ਆਹ ਪਿਆ ਫੋਨ ਵੀਵੋ ਦਾ, ਇੱਕ ਆਹ ਵੀਵੋ ਦਾ ਫੋਨ ਪਿਆ, ਇੱਕ ਆਹ ਵੀ ਵੀਵੋ ਦਾ ਫੋਨ ਪਿਆ, ਆਹ ਵੀ ਵੀਵੋ ਦਾ ਫੋਨ ਪਿਆ।
ਛੱਡੀ।
ਸਾਰੇ ਫੋਨ ਚੱਲਦੇ ਆ।
ਇਹਨਾਂ ਚ ਰਿਕਾਰਡ ਆ ਜੀ, ਆ ਦੋ ਨਵੇਂ ਲੈ ਕੇ ਰੱਖਿਆ।
ਦੇਖੋ ਸਾਰੇ ਫੋਨ ਚੱਲਦੇ ਆ ਜੀ।
ਆ ਦੇਖੋ ਜੀ ਸ਼ੀਸ਼ੇ ਭੰਨਦਾ, ਆ ਦੇਖੋ ਮੋਬਾਈਲ ਦੇ ਨਾ।
ਉੱਪਰ ਕੇਸ ਲੜੀ
ਦੇਖੋ ਜੀ,
ਮੈਨੂੰ ਬਹੁਤ ਇੰਟੈਲੀਜੈਂਟ ਨਾ ਸਮਝ, ਉੱਪਰ ਹੱਥ ਮਾਰੇ। ਹਾਂ ਹਾਂ ਕੈਮਰੇ ਵਾਲਾ ਹੋ
ਹੋ ਜਾਂਦੀ ਆ।
ਰਹਿਣ ਦੇ, ਰਹਿਣ ਦੇ, ਕੋਈ ਨਾ, ਕੋਈ ਨਾ, ਕੋਈ ਨਾ।
ਕੇ ਹੈ। ਆ ਦੇਖ ਲੈ, ਇਹਦੇ ਤੇ ਨਾ ਰਿਕਾਰਡਿੰਗ ਫਿਲ ਕਰਦਾ।
ਆ ਦੇਖੋ ਜੀ ਸਾਰੇ ਫੋਨ ਚੱਲ ਰਹੇ ਆ, ਐ ਨਹੀਂ ਹੈਗਾ ਕੋਈ ਵੀ।
ਆ ਦੇਖੋ ਇਹ ਇਹ ਸਾਰੀਆਂ ਬੈਟਰੀਆਂ ਨਵੀਆਂ ਪਵਾਈਆਂ ਨੇ, ਇਹ ਬੈਟਰੀਆਂ ਨਹੀਂ ਦੇਖੋ ਜੀ, ਹਲੇ ਤਾਂ ਅੱਠ ਪਾਉਣ ਹੋਰ ਪਏ ਨੇ।
ਇੱਕ ਆਹ ਫੋਨ, ਇੱਕ ਹੱਥ 'ਚ ਫੋਨ, ਤਿੰਨ ਚਾਰ ਪੰਜ ਛੇ ਸੱਤ ਫੋਨ ਆ ਭੈਣ ਕੋਲੇ। ਕਿੱਧਰ? ਅੱਛਾ, ਸੱਤ ਫੋਨ ਇੱਧਰ ਪਏ ਨੇ।
ਆ ਬੈਟਰੀਆਂ ਭੰਤੀਆਂ ਦੀਆਂ ਰੋਂ ਨਾਲ
ਪਾਵਰ ਬੈਂਕਾਂ ਭੈਣ ਕੋਲੇ ਕਿੰਨੀਆਂ ਦੇਖੋ ਜੀ, ਦੋ ਤਿੰਨ ਪਾਵਰ ਬੈਂਕਾਂ ਹੀ ਆ ਭੈਣ ਕੋਲੇ, ਚਾਰ ਪਾਵਰ ਬੈਂਕਾਂ ਵਾ। ਸਾਰਾ ਦਿਨ ਫੋਨ ਚਾਰਜ ਕਰਦੀ ਆ।
ਹਾਲੇ ਤਾਂ ਖਰਾਬ ਕਰਤਾ ਜੀ, ਖਰਾਬ ਕਰਤੇ ਤਿੰਨ ਪਾਵਰ ਬੈਂਕ ਹੈ।
ਧੰਨ ਆ ਭੈਣੇ ਤੂੰ ਤਾਂ ਧੰਨ ਆ।
ਆ ਦੇਖੀ ਆ ਸਪੀਕਰ ਤੇ ਮਾਰਦਾ ਇੱਕ, ਮੈਂ ਮਾਰੂ ਚਾਟਾ, ਮੈਂ ਭਗਤ ਕੁੜੀਆਂ ਹੈ, ਮੈਂ ਦੇਵੀ ਆ।
ਤਾਂ ਚਾਟਾ ਪਊਗਾ ਤੇਰੇ ਟੋਪੀ ਵਾਲਿਆ। ਹਾਂ ਹਾਂ, ਭੈਣ ਨਾ ਨਾ ਸ਼ਰਾਬ ਨਾ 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 ਭੈਣ ਬਣ ਕੇ ਨਾ ਨਾ ਮੇਰੀ
ਰਿਕਾਰਡ ਨੂੰ ਕਰਦਾ
ਹੈ, ਮੇਰੇ ਤੇ ਹੱਥ ਨਹੀਂ ਲਾਉਣਾ, ਮੈਂ ਪਤਾ ਕੌਣ ਆ?
ਨਾ ਮੇਰੀ ਭੈਣ, ਠੀਕ ਆ, ਗਲਤੀ ਹੋ ਗਈ ਭੈਣ, ਮਾਫ ਕਰ ਦੇ, ਮਾਫ ਕਰ ਦੇ ਭੈਣ, ਮਾਫ ਕਰ, ਮਾਫ ਕਰ ਦੇ, ਮਾਫ ਕਰ।
ਸਰਖੇਤੋਂ ਮਾਰੀ ਸ਼ਾਮ ਕੌਣ ਆ, ਮੈਂ ਬਦਲਦੀ ਆ। ਹਾਂ ਆ ਗਿਆ ਮੇਰੀ ਗੱਦੀ ਇੱਥੇ, ਮੈਂ ਫਿਰਦੀ ਆ ਰਾਤ ਨੂੰ ਮੇਰੀ ਬੱਚੀ ਕੋਲ ਕੋਈ ਮਾਰ
ਇੱਥੇ ਗੱਦੀ ਲਾਉਂਦੀ ਆ ਭੈਣ, ਆ ਦੇਖੋ ਜੀ ਇੱਥੇ ਗੱਦੀ ਲਾਉਂਦੀ ਆ ਮੇਰੀ ਭੈਣ।
ਉਂਗਲਾਂ ਨਹੀਂ ਲਾਉਂਦੀ ਗੱਦੀ।
ਆਹ ਦੇਖੋ ਜੀ ਇੱਥੇ ਬੈੱਡ ਲੱਗਿਆ, ਦੇਖੋ
ਇਹ ਸਾਰੇ ਕੱਪੜੇ ਸਾਡੇ ਆਪਣੇ ਨੇ। ਆ ਆ ਦੇਖੋ ਪਾਵਰ ਬੈਂਕ ਖਰਾਬ ਕਰਤਾ,
ਇੱਕ ਪਾਵਰ ਬੈਂਕ ਇੱਥੇ ਪਈ ਆ। ਭੈਣ ਕੋਲੇ ਤਾਂ ਪਾਵਰ ਬੈਂਕ ਹੀ ਬਹੁਤ। ਟੈਲੀਫੋਨ ਦੀ ਤਿੰਨ ਫੋਨ ਆ ਪਏ ਆ ਭੈਣ ਦੇ। ਲਓ ਤਿੰਨ ਟੈਲੀਫੋਨ ਆ ਪਏ ਆ,
ਉਹ ਪੰਦਰਾਂ ਵੀਹ ਹੋਰ ਖਰਾਬ ਕਰੇ ਪਏ ਨੇ।
ਇੱਕ ਦੋ ਤਿੰਨ,
ਹਾਂ
ਇੰਨੇ ਫੋਨ ਭੈਣੇ ਤੇਰੇ ਕੋਲੇ। ਤੇ ਆਹ ਭੈਣ ਦੀ ਕਿਚਨ ਆ ਜੀ, ਇੱਧਰ ਹੋਏ ਸਭ।
ਹੁਣ ਉਹ ਕੁੰਡੀ ਉਖੜ ਜਾਣੀ।
ਆਹ ਕਿਚਨ ਆ ਜੀ ਭੈਣ ਦੀ, ਰਸੋਈ ਆ, ਦੇਖ ਲਓ ਹਨਾ।
ਇਹ ਸਾਰਾ ਪੈਸਾ ਮੇਰਾ ਜੀ ਲੱਗਿਆ ਵਾ,
ਆਹ ਸਾਰਾ ਦੇਖੋ ਭੈਣ ਦਾ ਰਸੋਈ ਦਾ ਤੁਸੀਂ ਦੇਖ ਸਕਦੇ ਹੋ ਹਨਾ, ਕਿੱਦਾਂ ਰਸੋਈ ਬਣਾਈ ਹੋਈ ਆ। ਇੱਧਰ ਪਿੱਛੇ ਗੈਲਰੀ ਆ ਹਨਾ, ਬਾਲਕੋਨੀ ਆ ਇੱਧਰ ਪਿੱਛੇ ਵੀ,
ਕੋਈ ਬਣਾ ਦੂੰਗਾ ਬੱਚਾ ਮੈਂ। ਵੀਰ ਮੈਂ ਗੁੱਗਾ ਵੀਰ, ਮੈਂ ਸਭ ਦੇਖਦਾ ਤੁਹਾਨੂੰ।
ਇੱਧਰ ਪਿੱਛੇ ਵੀ ਥੱਲੇ ਚੌਂਕਾ ਚੁੱਲ੍ਹਾ ਭੈਣ ਦਾ, ਉਹ ਦੇਖੋ ਬਣਾਇਆ ਹੋਇਆ ਹਨਾ।
ਆ ਜਿਹੜੀ ਸੁਰਿੰਦਰ ਕੌਰ ਆ ਨਾ, ਇਹ ਢੱਡ ਮੇਰੇ ਸਿਰ ਤੇ ਵਜਾਉਂਦੀ ਆ। ਪੁੱਛ ਮੈਨੂੰ ਵਜਨ ਤੇ ਆਤੀ ਤੁਹਾਡੇ ਘਰ ਤੇ ਜਾ ਰਹੀ ਸੀ। ਆ ਦੇਖ ਲੈ, ਐਰੋ ਲਾਉਂਦੇ ਨੇ ਕੋਈ ਵੀ ਸਾਨੂੰ। ਹਾਂ ਹਾਂ, ਸਰਸਵਤੀ ਦਾ ਪਹਿਰਾ ਲਾਇਆ ਵਾ ਤੇਰੇ ਤੇ ਮੈਂ ਸ਼ਾਮ ਕਰ ਦੇ ਨਾਲ।
ਹੋਰ ਤਾਂ ਹੀ ਮੈਂ ਤੁਹਾਡੇ ਬਣਾਉਣੀ
ਇਹਨੂੰ ਕਹੀ ਜਾਂਦੇ ਨੇ ਪਾਗਲ ਆ। ਮੰਤਰ ਦੀ ਜਨੇ ਸਤਨਾਮ ਦੇਸ਼ ਜਹਾਂ ਸਿਮਰੂ ਆਵੇ ਮੇਸ ਕਾਲੀ ਕਾਲੀ ਮਹਾਕਾਲੀ ਇੰਦਰ ਦੀ ਬੇਟ ਤੇਰੇ ਤਾਂ ਮਸਾਣੀ ਆ ਤੇਰੇ ਭਾਈ ਦੀ ਗੱਦੀ 'ਚ। ਹਾਂ, ਸਾਰਾ ਕੁਝ ਦੱਸਿਆ ਵਾ ਇਹਨੂੰ ਮੈਂ।
ਚੱਲ ਭੈਣੇ, ਕੋਈ ਕੋਈ ਨਾ ਭੈਣੇ, ਗੁੱਸਾ ਨਾ ਕਰ, ਕੋਈ ਨਾ ਗੁੱਸਾ ਨਾ ਕਰ ਬਲਬੀਰ ਕੁਰੇ। ਤੇ
ਇੱਕ ਮਿੰਟ ਢੱਡ ਵੀ ਨਾ ਹੱਥ ਫੇਰ ਦੇਣਾ ਇਹ।
ਉਹ ਕੋਈ ਨਾ
ਨਾ ਨਾ, ਚੋਰਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਕਾਂਟਾ ਮਾਰ ਦੇਣ।
ਬੀਰੋ, ਚੁੱਪ ਕਰ ਜਾ, ਚੁੱਪ ਚੁੱਪ, ਫਾਲਤੂ ਨਹੀਂ ਭੜਕਦੇ ਹੁੰਦੇ।
ਹਟ ਜਾ ਪੜ ਕੇ ਥੋੜਾ ਮੈਂ ਠੀਕ ਨਾ ਮੈਂ ਦੱਸਦੀ ਆ।
ਹਾਂ, ਚੁੱਪ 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 ਚੁੱਪ।
ਮੇਰੇ ਨਾਲ ਮਹੱਲਾ ਮੈਨੂੰ ਡ- ਡੰਡੇ ਸੋਟੇ ਵੀ ਮਾਰਦੇ, ਇੱਟ ਮਾਰ ਮਾ- ਚੱਕ ਲਈ ਅਨੇ ਅਮੀਨੂ ਨੇ ਆਨੇ ਇਹਦੇ ਨੇ ਸਰਿੰਦਰ ਕੋ ਡੰਡਾ।
ਅੱਛਾ ਅੱਛਾ।
ਇਹ ਭੈਣ ਬਲਵੀਰ ਕੌਰ ਇਸ ਕਰਕੇ ਜ਼ਿਆਦਾ ਅਪਸੈਟ ਹੋ ਗਈ ਵੀ ਇਹਦੀ ਜੌਬ ਚਲੀ ਗਈ।
ਸਾਰਾ ਪਟਿਆਲਾ ਖਤਮ। ਅਪਸੈਟ ਨਹੀਂ ਹੈਗੀ ਮੈਂ, I am not upset.
ਤੇ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਡਿਊਟੀ ਦੇ ਵਿੱਚ ਚੰਡੀਗੜ੍ਹ ਕੰਮ ਕਰਦੀ ਸੀ ਭੈਣ, ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਐਜ ਏ ਕਲਰਕ ਸੀ ਉੱਥੇ,
ਨਹੀਂ,
ਨਹੀਂ ਨਹੀਂ, ਸੇਵਾਦਾਰ ਸੀ,
ਪੀਐਨ ਕਲਰਕ ਤਾਂ ਮੈਂ
ਐਜ ਏ ਸੇਵਾਦਾਰ ਪੀਐਨ ਸੀਗੀ। ਤੇ ਬੇਨਤੀ ਹੈ ਸਾਡੀ ਵੀ ਜੇ ਇਹਨੂੰ ਜੌਬ ਦੁਬਾਰਾ ਉਪਲਬਧ ਹੋ ਜਾਵੇ, ਕਿਉਂਕਿ ਇਹ ਠੀਕ ਨਹੀਂ ਸੀਗੀ ਉਸ ਟਾਈਮ।
ਕਲਰਕ ਵਾਸਤੇ ਕੇਸ ਪਾਇਆ ਸੀ ਇਹਨੇ।
ਨਹੀਂ ਨਹੀਂ, ਮੈਂ ਠੀਕ ਸੀ। ਇਹ ਗੱਲ ਬ- ਨਹੀਂ, ਇਹਨੇ ਵਰਡ ਗਲਤ ਬੋਲਿਆ, ਜੱਜ ਦੇ ਪੁਆਇੰਟ ਨਾਲ ਪੁਆਇੰਟ ਮਿਲਾਇਆ।
ਇਹਨੂੰ ਕਿ ਮੈਂ ਵਾਪਸ ਕਰ,
ਮੈਂ ਕਿ ਮੇਰੇ I am not upset, I am okay from the health.
okay ਠੀਕ ਹੈ, sorry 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 sorry.
ਇਹ ਪੁਆਇੰਟ ਗਲਤ ਲੈ ਕੇ ਜਾਂਦੇ ਨੇ, ਪਾਗਲ ਕਹਿ ਕੇ ਛੱਟ ਕੇ ਗੱਡੀ ਚਲ ਜਾਣਾ ਚਾਹੁੰਦੇ ਨੇ।
ਤੇ ਅਸੀਂ ਹੁਣ ਭੈਣ ਨੂੰ ਅੱਜ ਜਿਹੜੇ ਹਾਲਾਤ ਇੱਥੇ ਦੇਖਿਆ ਜਾਂ ਜਿਹੜਾ ਮਹੱਲੇ ਦੇ ਲੋਕ ਦੱਸਦੇ ਆ,
ਇੱਕ ਵਚਨ ਤੇਰੇ ਤੋਂ ਵੀ ਹੋਇਆ ਮੈਨੂੰ।
ਜਿਹੜਾ ਤੇਰਾ ਨਾ ਤੂੰ ਕਹਿੰਦੀ ਆ ਵੀ ਉਰੇ ਸੱਪ ਵੜਿਆ ਹੋਇਆ, ਉਹ ਕਢਾਉਣਾ ਤੇਰਾ।
ਉਹ ਬਹੁਤ ਹਾਲਾਤ ਮਾੜੇ, ਬਹੁਤ ਮਾੜੇ ਹਾਲਾਤ।
ਹਾਂ, ਸੱਪ ਦਾ ਬੱਚਾ ਇਹਨਾਂ ਨੇ ਵਾੜਿਆ, ਕੈਮਰੇ ਵਾਲੇ ਨੇ ਸੱਪ ਦਾ ਬੱਚਾ ਵਾੜਿਆ ਜੀ।
ਆਹੋ ਠੀਕ ਆ, ਉਹ ਕਢਾਉਣਾ।
ਨਾ, ਮੈਂ ਨਹੀਂ ਜਾਂਦੀ ਆ।
ਕਿੱਥੇ ਦਿਖਾਈ?
ਨਾ
ਹੱਥ 'ਚ, ਹੱਥ 'ਚ
ਉਹ ਆਹ ਸੱਪ ਦਾ ਬੱਚਾ ਜਿਹੜਾ ਕੱਢਿਆ ਹੋਇਆ,
ਨਾ, ਮੈਨੂੰ
ਸੱਤ ਦੇ ਵਿੱਚ
ਤੂੰ ਕਹਿੰਦੀ ਆ ਵੀ ਉਹਦੇ ਲਈ ਉਹ ਕਢਾਉਣਾ ਤੇਰਾ।
ਲੋੜ ਨਹੀਂ। ਨਾ, ਜਦ ਮੇਰਾ ਕੈਮਰਾ ਪਾਸ ਹੋ ਜਾਊਗਾ ਮੈਂ ਖੁਦ ਵਗ ਜੂੰਗੀ। ਮੈਂ ਆਰਡਰ ਲੈ ਕੇ ਜਾਊਂਗੀ ਹਸਪੀਟਲ।
ਦਿਖਾ ਤਾਂ ਦੇ ਮਾੜਾ ਜਿਹਾ ਹੱਥ।
ਇਹਦੇ ਵਿੱਚ ਵੜਿਆ ਵਾ, ਨੌ ਦੇ ਵਿੱਚ ਦੀ ਲੰਘ ਗਿਆ।
ਓ ਹੋ ਹੋ ਓ
ਰੋਜ਼ ਮੇਰੇ ਪਿਸ਼ਾਬ ਵਾਲੀ ਜਗ੍ਹਾ ਤੇ ਐਰੋ ਲਾਉਂਦਾ।
ਹੋ
ਇੱਥੇ ਬੜਿਆ ਸੱਪ ਦਾ ਬੱਚਾ ਨੌ ਦੀ ਵੜਤਾ ਇਹਨਾਂ ਨੇ ਇਹ ਗੱਲ।
ਸੱਪ।
ਪਰ ਮੈਂ ਐਵੇਂ ਨਹੀਂ ਹਸਪੀਟਲ ਜਾਂਦੀ, ਮੈਂ ਕੈਮਰਾ ਪਾਸ ਕਰਕੇ ਜਾਊਂਗੀ।
ਐ ਕਰੋ, ਆਪਾਂ ਉੱਥੇ ਥੱਲੇ ਆ ਜਾ ਭੈਣੇ, ਉੱਥੇ ਉੱਥੇ ਸੱਪ ਦਾ ਬੱਚਾ ਉਹ ਕਮਰੇ 'ਚ ਖੜ ਕੇ ਖੜ ਕੇ ਕੱਢ ਦਿੰਨੇ ਥੱਲੇ ਕਮਰੇ 'ਚ।
ਤੁਸੀਂ ਚੱਲੋ, ਆਹੋ ਤੇ ਤੁਸੀਂ ਚੱਲੋ ਤਾਂ ਸਹੀ।
ਆ ਜਾਓ, ਆ ਜਾਓ, ਆ ਜਾਓ। ਪੁਰਾਣੀ ਫੋਟੋ ਦਿਖਾ ਭੈਣੇ ਕੋਈ।
ਹਟ ਜਾਓ ਇੱਕ ਮਿੰਟ।
ਓਕੇ ਓਕੇ, ਲਾਈਟ ਚਾਨਣ ਮਾਰੋ, ਚੰਨ ਕਰ, ਚੰਨ ਕਰ, ਲਾਈਟ ਮਾਰ ਚੱਲ।
ਨਾ ਤੁਹਾਡੇ ਚ ਕੋਈ ਚੋਰ ਵੀ ਹੈ।
ਚੋਰ ਵੀ ਹੈ ਕੋਈ? ਚੋਰ ਪਰੇ ਪਰੇ ਹੈ ਚੋਰ। ਉਹ ਉਹ ਹੈ ਨਹੀਂ ਚੋਰ, ਚੋਰ ਨਹੀਂ ਆਇਆ ਚੋਰ।
ਇੱਧਰ ਹੀ ਰਹੋ ਹੁਣ ਆ। ਬੜੀ
ਨਹੀਂ ਭੈਣ ਮੇਰੀ ਏ, ਨਹੀਂ ਤੂੰ ਤਾਂ ਕਿੰਨੀ ਸਿਆਣੀ ਹੈ ਭੈਣੇ।
ਪਾਗਲ ਫਿਰ ਤੁਹਾਡੇ ਕਰਕੇ ਬਣਾਉਂਦੇ ਨੇ ਲੋੜੇ ਪੱਕੇ।
ਨਹੀਂ ਨਹੀਂ, ਮੇਰੀ ਤਾਂ ਭੈਣ ਆ ਤੂੰ।
ਮਹਿਕਮੇ ਵਾਲਾ ਐਸਡੀਓ ਸੁੱਤਾ ਪਿਆ ਆ, ਤਾਂ ਹੀ ਤਾਂ ਫੇਲ ਹੋ ਗਏ। ਲੋ, ਮਹਿਕਮਾ ਸੁੱਤਾ ਪਿਆ। ਆ ਲੋ, ਮਹਿਕਮਾ ਸੁੱਤਾ ਪਿਆ। ਆ ਲੋ, ਮਹਿਕਮਾ ਸੁੱਤਾ ਪਿਆ। ਸੁੱਤੇ ਪਿਆ ਨੂੰ ਨੌਕਰੀਆਂ ਦੇ ਜਾਂਦੇ ਨੇ। ਹੈ ਲਓ,
ਜਿੰਨੇ ਮੁਲਾਜ਼ਮਾਂ ਦੀਆਂ ਸੁੱਤੇ ਪਿਆ ਨਹੀਂ, ਕਿੰਨਿਆਂ ਦੀਆਂ ਫੋਟੋਆਂ ਖਿੱਚੀ ਫਿਰਦੀ ਹੈ ਭੈਣ।
ਜ਼ਹਿਰ ਆਈਆਂ ਅੱਜ ਤਾਂ ਕੱਟ ਲਈ ਅੰਦਰੋਂ
ਹਰੇਕ ਦਫ਼ਤਰ ਜਿੱਥੇ ਜਾਂਦੀ ਹੈ ਭੈਣ, ਉੱਥੇ ਕੋਈ ਮੁਲਾਜ਼ਮ ਸੁੱਤਾ ਪਿਆ ਹੁੰਦਾ, ਉਹਦੀ ਫੋਟੋ ਖਿੱਚ ਲੈ।
ਨਾ। ਮੇਰੇ ਮਹਿਕਮੇ ਦੇ ਮੇਰੇ ਮਹਿ हाँ, आपको फोटो दिखा प्लीज साइड में।
ਤੇਰੇ ਮਹਿਕਮੇ ਦੇ ਇਹ?
आना मेरी गद्दा पेजी गद्दी
ਬੋਲੋ ਸਾਚੇ ਦਰਬਾਰ ਕੀ ਜੈ। ਨੀ ਮਾਤਾ, ਤੂੰ ਤਾਂ ਗੱਦੀ ਲਾਈ ਬੈਠੀ ਸੱਚੀ ਹੋਈ।
और मेरा चिमटा
ਚਿਮਟਾ ਵੀ ਹੈ ਤੇਰੇ ਕੋਲੇ ਤਾਂ। ਭੂਤਾਂ ਕੱਢ ਦਿੰਦੀ ਭੈਣ ਸਾਰੀਆਂ।
मैं तो कह देता और आदेश को आदेश बाल आ मेरी चौकी बंद करी मैं ना खुल जे।
ਅੱਛਾ।
हाँ, सब दे आदेश गुरु का देश बाल कर भेसन बस आदेश ਭੂਤ ਕੱਢਣ ਵਾਲੀ ਕਲਾਮ। ਇਹ ਹਰੇਕ ਥੋੜਾ ਦਿੰਦਾ ਤਾਂ ਮੈਂ ਤੈਨੂੰ ਦੱਸ ਦਿੰਨੀ ਆ, ਦੱਸਦੀ ਆ ਤੈਨੂੰ, ਗੁਰ ਦਿੰਨੀ ਆ।
ਹੂੰ
ਇਹ ਗੁਰ ਗਿਆਨ ਹੁੰਦਾ। ਆ ਪੜੋ ਜ਼ਹਿਰ।
ਦੇਖੋ ਭੈਣ ਦੀਆਂ ਤਸਵੀਰਾਂ ਜਦੋਂ ਠੀਕ ਹੁੰਦੀ ਸੀ ਭੈਣ।
ਆ ਮੇਰੀ ਫੋਟੋ ਨਾ
ਹੂੰ
ਨਾ ਇੱਕ ਹੋਰ ਵੀ ਦੀ ਫੋਟੋ। ਆ ਲਓ, ਪੰਦਰਾਂ ਹਜ਼ਾਰ ਦਾ ਫੋਨ ਬੰਦ ਕਰਤਾ।
ਹੂੰ
ਆ ਦੇਖੋ, ਆ ਵੀ ਫੋਨ ਬੰਦ ਕਰਤੇ ਤੇ ਰਿਕਾਰਡ ਤੀ ਇਹਦੇ ਫੋਨ ਬੰਦ ਕਰਕੇ ਸਰ ਜੀ ਕੈਮਰੇ ਵਾਲੇ ਨੇ ਪਹਿਲੇ ਮਾ- ਜੀਜੇ ਨੂੰ ਤਾਂ ਮਾਰਿਆ ਇਹਨਾਂ ਨੇ, ਕਹਿੰਦਾ ਰਿਕਾਰਡ ਨਹੀਂ ਹੈਗਾ। ਹਾਂ, ਇਹ ਵੀ ਬੰਦ ਕਰਤਾ। ਆ ਲਓ ਜੀ, ਮੋਬਾਈਲ ਗਾ ਥੋੜੇ ਨੇ, ਕਹਿੰਦਾ ਜੇ ਖਰਾਬ ਕਰੂੰਗਾ ਤਾਂ ਪੇਮੈਂਟ ਮਿਲੂਗੀ। ਆ ਦੇਖੋ, ਉੱਪਰ ਨਾ ਬੰਦਾ ਚੜ ਜਾ ਕੋਈ।
ਹੂੰ ਬੈੱਡ ਗਲ ਗਏ ਸਾਰਾ ਹਨਾ, ਹੜ੍ਹ ਦੇ ਵਿੱਚ ਬੈੱਡ ਗਲਿਆ, ਪਾਣੀ ਭਰ ਗਿਆ ਸੀ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਆ ਪੰਪ ਆ ਨਾ ਜਿਹੜਾ, ਇਹਦਾ ਵੀ ਯਾਰ ਨਾ ਬੰਦ ਕਰਦਾ ਵੀ ਸਾਈਕਲ ਚ ਨਾ ਪਵੇ ਹਵਾ।
ਅੱਛਾ,
ਹਾਂ, ਬਹੁਤ ਮਾਰਾ ਹੈ।
ਉਹ ਹਾਂ ਨਹੀਂ,
ਗੁੱਗਾ ਪੀਰ ਨੇ ਕਿਹਾ ਬਾਸ਼ਲ ਮੈਂ ਤੇਰੇ ਜਨਮ ਲੂੰਗਾ।
ਬਸ ਠੀਕ, ਇਹ ਰੱਖ ਦੇ ਉੱਥੇ ਫਿਰ, ਐਵੇਂ ਬਾਹਲਾ ਨਹੀਂ ਦਿਖਾਈ ਦਿੰਦਾ। ਚੱਲ
ਇਹ ਬਾਸ਼ਲ ਦਾ ਪਹਿਲੇ ਵੀ ਮਹਿਲ ਚ ਮੇਰਾ ਮੇਰਾ ਪਿਛਲਾ ਡੰਡਾ ਪਿੱਛੇ ਵੀ ਪਿਆ।
ਚੱਲ ਰੱਖ ਦੇ, ਨਹੀਂ
ਇਹ ਮੇਰਾ ਧੂਪ ਦੇਣ ਵਾਸਤੇ, ਭੂਤਾਂ ਪ੍ਰੇਤਾਂ ਨੂੰ ਭਜਾਉਣ ਵਾਸਤੇ।
ਧੂਫ ਦੇਣ ਵਾਸਤੇ ਭੂਤਾਂ ਪਰ। ਠੀਕ ਹੈ ਭੈਣ।
ਇਹ ਮੇਰਾ ਸ਼ਿਵ ਗੋਰਖਨਾਥ ਦਾ ਸ਼੍ਰੀ ਚੰਦ ਦਾ ਚਿਮਟਾ, ਚੌਰਾਸੀ ਨਾਥਾਂ ਦਾ।
ਚਿਮਟਾ।
ਇਹ ਮੇਰਾ ਮਾਈ ਸ਼ਾਮ ਕਰ ਮਦਾਨਨ ਦੇ ਸਾਂਝ। ਇਹ ਮੇਰਾ ਤੇਤੀ ਕਰੋੜ ਦੇਵਤਾ ਆਊਗਾ ਜਦ ਉਹਦੇ ਸਾਂਝ। ਬਾਕੀ ਆ ਸਾਰੀ ਜ਼ਹਿਰ ਆ। ਮਾਹੀਆਂ ਵਿੱਚ ਜਿਹੜੇ ਲੋਕਾਂ ਨੇ ਜ਼ਹਿਰ ਦਿੱਤੀ ਆ ਤੇ ਮੇਰੀ ਭੈਣਾਂ ਨੂੰ ਵੀ ਮਜਬੂਰ ਕਰ ਦੇਣਾ, ਸਾਰੀ ਜ਼ਹਿਰ ਆ। ਆ ਦੇਖੋ, ਮੈਂ ਤਾਂ ਭੁੱਖੀ ਆ, ਮੈਨੂੰ ਕੋਈ ਰੋਟੀ ਨਹੀਂ ਮਿਲਦੀ।
ਹੂੰ
ਆ ਦੇਖੋ, ਜ਼ਹਿਰ ਖਾਣੀ ਆ ਮੈਂ ਤਾਂ, ਆਹ ਸਾਰੀ ਜ਼ਹਿਰ ਆ। ਆ ਦੇਖੋ, ਜ਼ਹਿਰ ਦਿੱਤੇ ਨੇ ਮੈਨੂੰ ਤਾਂ ਮੇਰੀ ਮਾਂ ਨੂੰ ਮਾਰ ਕੇ। ਲੈ ਮੈਂ ਰੱਖ ਲਿਆ ਸਾਰਾ ਰਿਕਾਰਡ।
ਭੈਣੇ ਯਾਰ ਸੁੰਡ ਪਏ ਪਏ ਸੱਟ ਦੇ ਬਾਹਰ।
ਨਾ ਨਾ, ਮੈਂ ਨਹੀਂ ਬੈਠਦੀ ਹੂੰ।
ਚਲੋ ਭੈਣੇ ਬੈਠੋ, ਗੱਡੀ 'ਚ ਚੱਲੀਏ।
ਮੇਰੇ ਅੰਦਰ ਪੈਸੇ ਪਏ ਨੇ ਦੋ ਲੱਖ ਰੁਪਇਆ।
ਹੈਂ?
ਚੱਲ ਚੱਕ ਲੈ, ਕਿੱਥੇ ਪਏ? ਚੱਕ ਲੈ ਪਏ ਕਿੱਥੇ ਤੇਰੇ?
ਆ ਮੇਰਾ ਫੋਨ ਦੋ।
ਸੱਚੀ ਨਾ ਪਏ ਹੁਣ ਕਿਤੇ ਐਵੇਂ ਮੁੜ ਕੇ ਚੋਰ ਲੈ ਜਾਊ।
ਹਾਂ, ਹੈਗਾ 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 ਹੈਗਾ।
ਹੋ ਸਕਦੇ ਆ ਭੈਣੇ, ਜੇ ਪੈਸੇ ਪਏ ਚੁਕਾ ਲਓ ਜੀ, ਮੁੜ ਕੇ ਸੱਚੀ ਨਾ ਹੋਣ ਕਿਤੇ ਪਏ, ਕੋਈ ਚੋਰ ਚਾਰ ਨਾ ਲੈ ਜੇ ਚੱਕ।
ਪੈਸੇ ਤੇ ਹੋਣੇ।
ਦੱਸ ਭੈਣੇ ਕਿੱਥੇ, ਦੱਸ ਭੈਣੇ ਕਿੱਥੇ ਪਏ?
ਮੇਰੇ ਹੱਥ ਫੇਰ ਜੂਗਾ ਕੋਈ। ਤੁਸੀਂ ਆ ਇਹਨਾਂ ਨੂੰ
ਇਹ ਚੁਕਾਉਣਾ ਮੈਂ, ਇਹ ਮੈਂ ਚੁਕਾਉਣਾ, ਮੈਂ ਚੁਕਾਉਣਾ, ਤੂੰ ਪਏ ਰਹਿਣ ਦੇ, ਮੈਂ ਚੱਕਦਾ, ਮੈਂ ਚੱਕ।
ਨਹੀਂ, ਮੈਂ ਆਪਣਾ ਉਹ ਨਹੀਂ ਨਹੀਂ ਦੱਸ ਹੈ
ਬਸ ਗਊਆਂ ਨੂੰ
ਨਹੀਂ ਪਾਉਣੀ।
ਚੱਲ ਭੈਣੇ ਚੱਲ, ਦਿਖਾ। ਇਹਨਾਂ ਨੂੰ ਤਾਂ ਕਮਲਿਆਂ ਨੂੰ ਪਤਾ ਹੀ ਕੁਛ ਨਹੀਂਗਾ। ਦੇਖ ਪੈਸੇ ਕਿੱਥੇ ਪਏ, ਚੱਲੀਏ, ਦਿਖਾ ਮੈਨੂੰ। ਝੂਠੀ ਨਾ ਹੋਵੇ, ਝੂਠਾਂ ਦੀ ਨਾਨੀ।
ਮੇਰੀ ਭੈਣ ਆ ਰਹੀ ਹੈ, ਤੁਸੀਂ ਨਾ ਬਾਹਰ ਚਲੋ।
ਚੱਲ ਭੈਣੇ ਆ। ਨਹੀਂ
ਓਏ ਰੱਬਾ, ਤਾਂ ਵੀਰਾ ਦਾ ਪਤਾ ਕਿੰਨੇ ਇਨਸਾਨ ਵਧੀਆ ਨੇ।
ਫਿਰ ਰਿਕਾਰਡਿੰਗ ਕਿਉਂ ਫੇਲ ਕਰੀ?
ਕਾਹਨੂੰ ਕਰੀਏ ਤੂੰ ਚੁੱਪ ਕਰ।
ਲੈ ਜਿੰਨ ਮੈਂ ਸਬੂਤ ਦਿਖਾਇਆ, ਹਾਂ ਰਿਕਾਰਡਿੰਗ ਫੇਲ ਕਰਤੀ ਹੂੰ।
ਚੱਲ ਤੂੰ ਦੇ ਫੜਾ ਇੱਧਰ ਪੈਸੇ।
ਹੁਣ ਇਹਨਾਂ ਚਾਰੋਂ ਪਾ ਦੇਣਗੇ ਹੈ।
ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ, ਅਸੀਂ ਨਹੀਂ ਹੱਥ ਲਾਉਂਦੇ ਇਹਨਾਂ ਨੂੰ।
ਉਹ ਤੋਂ ਕੱਟ ਲੈ ਮੇਰਾ ਪੈਸਾ। ਇਹ ਆਪਣੇ ਮੇਰੀ ਐਫਡੀਆਂ ਨੇ।
ਚੱਲ ਠੀਕ ਹੈ।
ਰੱਖ ਲੈਣੀ ਭੈਣੇ ਫੜੀਆਂ ਤਾਂ ਆਪਦੀਆਂ। ਦੇਖ ਲੈ ਕੀ ਭੈਣੇ, ਤੈਨੂੰ ਦਿਖਾ ਦੇ ਸਾਨੂੰ
ਤੁਸੀਂ ਉੱਥੇ ਚਲੋ ਨਾ, ਆ ਆ ਮੋਬਾਈਲ ਨਾ ਭੰਨ ਦਿਓ ਮੇਰਾ।
ਚੱਕੋ ਚੱਕੋ ਜੀ।
ਪੈਸੇ ਆ ਜਿਹੜੇ
ਕੋਈ ਨਹੀਂ ਲੈਂਦਾ ਹੈਗਾ ਤੇਰੇ ਪੈਸੇ, ਨਾ ਲਵੇ ਕੋਈ, ਨਾ ਤੇਰਾ ਕੋਈ ਹੋਰ ਲਵੇ।
ਇਹ ਜਿਵੇਂ ਦਸਾਂ ਪੰਜਾਂ ਦੇ ਆਪਣੀ ਸੱਤ।
ਕਿੰਨੇ ਨੇ ਇਹ ਦੱਸ ਮੈਨੂੰ,
ਇੱਕ ਮਿੰਟ,
ਕਿੰਨੇ ਨੇ?
ਮੈਨੂੰ ਕੀ ਪਤਾ ਹੁਣ, ਲੱਖ ਤੋਂ ਉੱਤੇ ਹੀ ਆ।
ਉਵੇਂ ਹੀ ਰੱਖੀ ਜਾਂਦੀ ਨਾ ਲਿਆ ਲਿਆ ਕੇ।
ਨਹੀਂ ਬੈਂਕ ਚ ਕਢਾਏ ਹੋਏ ਨੇ ਜੀ ਮੇਰੇ ਪੈਸੇ ਨੇ, ਕਬਾੜ ਕਬੂੜ ਦਾ ਕੱਢ ਲਏ।
ਆਹੋ ਭੈਣੇ,
ਇੱਥੇ ਕਬਾੜ ਚ ਹੀ ਪਏ ਹੋਣੇ ਤੇ ਬੈਂਕ ਚੋਂ ਲਿਆਂਦੇ ਕਿਉਂ? ਕੀ ਕਰਨੇ ਤੇ?
ਬੈਂਕ ਵਾਲੇ ਨੂੰ ਜਿੰਦੇ ਲਾਉਂਦੇ ਤੇ ਅੰਦਰ ਮਾਰਨ ਵਾਸਤੇ।
ਗਿਣਨੇ ਪੈਣੇ ਥੱਲੇ ਚੱਲ ਕੇ।
ਚਲੋ ਛੱਡੋ, ਜਿਵੇਂ ਪਏ ਨੇ ਪੈਸੇ ਉਵੇਂ ਪਏ ਰਹਿਣਗੇ ਇਹਦੇ।
ਨਹੀਂ ਨਹੀਂ ਗਿਣਾਂਗੇ ਲਾਜ਼ਮੀ ਜੀ ਭੈਣੇ, ਅਸੀਂ ਲੈ ਕੇ ਜਾ। ਨਹੀਂ ਜੀ, ਨਹੀਂ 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 ਭੈਣੇ, ਸਾਡਾ ਫਰਜ਼ ਆ ਜਿਹੜਾ ਨਾ, ਅਸੀਂ ਲੈ ਕੇ ਜਾਂਦੇ ਆ।
ਗਿਣ ਲਵਾਂ?
ਲਾਹੌਰ ਗਿਣੇਗੀ ਗਿਣ ਲਓ।
ਥੱਲੇ ਕਰ ਲੈ, ਥੱਲੇ ਕਰ।
ਉੱਤੇ ਸ਼ਬਦ ਚੱਲ ਰਿਹਾ। ਹਾਂ ਕੋਈ
ਆਇਆ ਭੈਣੇ, ਆ ਜਾ। ਅਰੇ ਗਿਣ ਕੇ ਤੈਨੂੰ ਫੜਾ ਦੇਣੇ ਸਾਰੇ ਪੈਸੇ, ਤੈਨੂੰ ਦੇ ਦੇਣੇ।
ਨਾ, ਮੇਰੀ ਭੈਣ ਲੈ ਜਾਊਗੀ।
ਭੈਣ ਨੂੰ ਦੇ ਦਾਂਗੇ ਗਿਣ ਕੇ ਤੇਰੀ ਨੂੰ।
ਨਾ ਨਾ, ਮੇਰੀ ਭੈਣ, ਮੈਨੂੰ ਇਹ ਤਾਂ ਵਿਸ਼ਵਾਸ ਹੈ ਮੇਰੀ ਭੈਣ ਨਿਕਲਣਾ ਕਰਦੀ।
ਬਸ ਠੀਕ ਆ, ਤੇਰੀ ਭੈਣ ਨੂੰ ਦੇ ਦਾਂਗੇ।
ਚਲ ਦੇ ਕਰਦੇ ਨੇ ਜਿਹੜੇ ਕਮਾਉਂਦੇ ਨੇ।
ਆਹ ਕੌਣ ਆ? ਤੁਹਾਡੀ ਮੰਮੀ ਆ?
ਮੰਮੀ ਨੇ। ਮੰਮੀ ਇਹਦੀ।
ਆ ਤੁਹਾਡੇ ਮੰਮੀ ਆ?
ਹਾਂ ਮੇਰੀ ਮਾਂ ਆ ਨਹੀਂ ਮੈਨੂੰ।
ਇੱਕ ਮਿੰਟ ਫੋਟੋ ਖਿੱਚ ਲੈਣ ਦੇ, ਲੈ ਫੋਟੋ ਖਿੱਚ ਲੈਣ ਦੇ।
ਹਾਏ ਮੇਰੀ ਮੈਂ ਬੇਬੇ ਕਿੰਨੀ ਸੇਵਾ ਕਰਦੀ ਸੀ ਤੇਰੀ। ਮੈਂ ਆਪਣੀ ਦਵਾ- ਦਵਾਈ ਲਈ।
ਫੜ ਲਈ ਫੋਟੋ ਫੜਾ ਰਿਹਾ ਪਿਆ।
ਆ ਜੀ ਇਹਨਾਂ ਦੀਆਂ ਐਫ ਡੀਆਂ ਵਾ ਜੀ, ਇੱਕ ਹੈਗੀ ਆ ਸਤਾਹਠ ਹਜ਼ਾਰ ਦੀ ਤੇ ਇਕਹੱਤਰ ਹਜ਼ਾਰ ਅੱਠ ਸੌ ਦੀ ਆ, ਤੇ ਇੱਕ ਐਫ ਡੀ ਹੈਗੀ ਆ ਇੱਕ ਲੱਖ ਤਰਤਾਲੀ ਹਜ਼ਾਰ ਦੀ ਤੇ ਇੱਕ ਹੈਗੀ ਆ ਇੱਕ ਲੱਖ ਤਰਵੰਜਾ ਹਜ਼ਾਰ ਦੋ ਸੌ ਛਿਹੱਤਰ ਦੀ। ਮੰਨ ਲਓ ਡੇਢ ਕੁ ਲੱਖ ਰੁਪਈਆ ਆਪਣੇ ਕੋਲੇ ਮਤਲਬ ਹੈਗਾ ਜੀ ਜਿਹੜਾ ਕੈਸ਼ ਆ, ਤੇ ਪੰਜ ਲੱਖ ਕੁਛ ਦੀਆਂ ਉਹ ਐਫ ਡੀਆਂ ਹੋ ਗਈਆਂ। ਠੀਕ ਹੈ ਜੀ ਮੈਂ ਭੈਣ ਜੀ, ਡੇਢ ਲੱਖ ਐਫ, ਕੋਈ ਗੱਲ ਨਹੀਂ ਜੀ, ਇਹ ਥੋੜੇ ਛੱਡ ਦਿਓ ਇੰਨੇ ਕੁ, ਆਪਾਂ ਇਹਨੂੰ ਡੇਢ ਲੱਖ ਮੰਨ ਲੈਂਦੇ ਸਾਰੇ ਨੂੰ, ਬਸ ਕੋਈ ਪੰਜ ਚਾਰ ਸੌ ਵੱਧ ਘੱਟ ਹੋਊਗਾ। ਆ ਇਹਦੇ ਵਿੱਚ ਪਾ ਲਓ ਸਾਰੇ ਪੈਸੇ।
ਨਾਲ ਲਿਜਾਣੇ ਨੇ ਵੀਰੋ?
ਮੈਂ
ਨਹੀਂ ਨਹੀਂ, ਨਾਲ ਨਹੀਂ ਲਿਜਾਣੇ। ਇਹਦੇ 'ਚ ਪਾਸਪੋਰਟ ਹੈ, ਇਹਦੇ ਸਾਰੇ ਬੈਂਕ ਦੀਆਂ ਕਾਪੀਆਂ ਵਾ ਸਾਰੀਆਂ। ਦੇਖੋ ਜੀ, ਅਸੀਂ ਇਹ ਕੰਮ ਤਾਂ ਕਰਦੇ ਹੁੰਨੇ ਆ, ਅਸੀਂ ਨਾ ਅੱਗੇ ਕਈ ਘਰਾਂ 'ਚ ਗਏ ਆ, ਬਾਅਦ ਦੇ ਵਿੱਚ ਨਾ ਵੀਡੀਓ ਦੇਖ ਕੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਲੈ ਗਏ, ਚੋਰ ਆ ਘੁਸਦੇ ਆ, ਚੋਰ ਸਾਰਾ ਕੁਝ ਚੱਕ ਕੇ ਲੈ ਜਾਂਦੇ। ਚੱਲ ਨੀ ਭੈਣੇ, ਬੈਠ ਕੁੜੇ, ਚੱਲੀਏ। ਨੀ ਕੁੜੇ, ਨਹੀਂ ਬਹਿ ਜਾ ਨਵਦੀਪ ਕੁਰੇ। ਭੈਣੇ ਇੱਧਰ ਨੂੰ ਚੰਗਾ ਭੈਣੇ, ਜਿਉਂਦੀ ਵਸਦੀ ਰਹੇ। ਹੁਣ ਚੌਂਕੀ ਦਾ ਖਿਲਵਾ ਲਾ।
ਸਿਰ ਤੇ ਹੱਥ ਨਹੀਂ ਰਖਾਉਂਦੇ ਹੁੰਦੇ। ਨਹੀਂ ਨਹੀਂ
ਸਿਰ ਤੇ ਨਹੀਂ ਹੱਥ ਰੱਖਣਾ ਮੈਂ, ਸਿਰ ਤੇ ਹੱਥ ਨਹੀਂ, ਮੈਂ ਪਾਠ ਕਰਨਾ, ਚੌਂਕੀ ਖੋਲਣੀ ਹੈ, ਪਾਠ ਕਰਨਾ।
ਨਹੀਂ ਨਹੀਂ, ਸਿਰ ਤੇ ਹੱਥ ਨਹੀਂ ਰਖਾਣਾ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਐ ਕਰਕੇ। ਹਾਂ, ਮੋਢੇ ਤੇ ਹੱਥ ਰੱਖ ਸਕਦਾ ਨਹੀਂ ਤਾਂ ਮੈਂ ਸਿਰ ਤੇ।
ਤੇ ਅਸੀਂ ਹੁਣ ਆਪਣੇ ਭੈਣ ਨੂੰ ਨਾਲ, ਬੀਰੋ ਨੂੰ, ਬਲਵੀਰ ਕੌਰ ਨੂੰ ਨਾਲ ਲੈ ਕੇ ਚੱਲੇ ਆ ਜੀ।
My name is Balbir Kaur.
Balbir Kaur.
My short name is Biro.
Biro ਬੀਰੀ।
Biri.
ਤੇ ਇਹ ਭੈਣ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਚੱਲੇ ਆ। ਇਹ ਭੈਣ ਬਿਜਲੀ ਬੋਰਡ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਡਿਊਟੀ ਦੇ ਵਿੱਚ ਜੌਬ ਕਰਦੇ ਸੀਗੇ, ਉੱਥੇ ਜੌਬ ਕਰਦੇ ਸੀਗੇ, ਪਰ ਉਹਨਾਂ ਨੇ ਸੋਲਾਂ ਸਤਾਰਾਂ ਸਾਲ ਜੌਬ ਕਰਨ ਤੋਂ ਬਾਅਦ ਇਹਨੂੰ ਡਿਸਮਿਸ ਕਰਤਾ।
ਹਾਲਾਤ ਕਰਕੇ ਇਹਦੇ ਉੱਪਰ ਕੇਸ ਹੋਇਆ, ਮਾਰ ਕੇ ਸਿੱਟਿਆ ਮੈਨੂੰ।
ਤੇ ਇਹਦੇ ਫਿਰ ਇਹ ਮੰਮਾ ਦੇ ਨਾਲ ਹੀ ਰਹਿੰਦੇ ਸੀ ਆਪਣੇ ਦੇ, ਮੈਰਿਜ ਨਹੀਂ ਕਰਾਈ, ਡਿਪਰੈਸ਼ਨ ਚਲੇ ਗਏ, ਅਪਸੈਟ ਹੋ ਗਏ, ਮਾਤਾ ਦੀ ਵੀ ਡੈਥ ਹੋ ਗਈ।
ਮੇਰੀ ਮਾਂ ਨੂੰ ਵੀ ਮਾਰਤਾ ਅਪਸੈਟ ਨਹੀਂ ਹੋਏ।
ਨਹੀਂ, ਮਾਤਾ ਦੀ ਮਾਤਾ ਦੀ ਗੱਲ ਕਰ। ਤੇ ਉਸ ਤੋਂ ਬਾਅਦ ਇਸੇ ਘਰ ਦੇ ਵਿੱਚ ਇਹ ਭੈਣ ਨੇ ਆਪ ਹੀ ਬਣਾਇਆ ਘਰ, ਮਿਹਨਤ ਕਰਕੇ, ਜੌਬ ਕਰਕੇ, ਨੌਕਰੀ ਕਰਕੇ, ਪੈਸੇ ਇਕੱਠੇ ਕਰਕੇ ਥਾਂ ਲਿਆ, ਫਿਰ ਇਹਨੇ ਘਰ ਬਣਾਇਆ। ਇਹਦੀ ਭੈਣ ਦਾ ਘਰ ਵੀ ਇੱਥੇ ਹੀ, ਭੈਣ ਦਾ ਸਾਹਮਣੇ ਹੀ ਘਰ ਆ। ਭੈਣ ਦੇ ਘਰ ਦਾ ਨੰਬਰ ਕਿੰਨਾ ਜੀ? ਤੁਹਾਡੇ ਘਰ ਦਾ ਨੰਬਰ ਕਿੰਨਾ?
ਇੱਕ ਸੌ ਤਰੇਹਠ ਐਲ।
ਇੱਕ ਸੌ ਤਰੇਹਠ। ਇਹਦਾ ਕਿੰਨਾ ਜੀ? ਇਹ ਇਕੱਲਾ ਛਿਹੱਤਰ ਆ, ਪਝੱਤਰ ਨੰਬਰ ਹਨਾ।
ਇਹ ਕੱਲਾ ਪਝੱਤਰ ਨੰਬਰ।
ਤੇ ਇੱਥੇ ਇਹ ਭੈਣ ਹੁਣ ਪਿਛਲੇ ਕਰੀਬ ਸਤਾਈ ਸਾਲਾਂ ਤੋਂ ਰਹਿ ਰਹੀ ਆ, ਤੇ ਹੁਣ ਉਦੋਂ ਤੋਂ ਹੀ ਇਹ ਲਗਭਗ ਅਪਸੈਟ ਹੋ ਗਈ, ਨੌਕਰੀ ਇਹਦੀ ਜਦੋਂ ਚਲੀ ਗਈ ਭੈਣ ਦੀ, ਫਿਰ ਹੁਣ ਇਕੱਲੀ ਹੋਈ ਅੰਦਰ ਰਹਿੰਦੀ ਆ। ਮਾਤਾ ਦੀ ਵੀ ਡੈਥ ਹੋ ਗਈ। ਮਾਤਾ ਨੂੰ ਵੀ ਭੈਣ ਦੱਸਦੇ ਆਂਢ ਗੁਆਂਢ ਦੇ ਵੀ ਇਹਨੇ ਹੀ ਮਾਰਤਾ ਲਗਭਗ, ਉਹਦਾ ਇਲਾਜ ਵੀ ਨਹੀਂ ਕਰਾਉਣ ਦਿੱਤਾ ਉਹਨੂੰ, ਮਾਰਦੀ ਕੁੱਟਦੀ ਵੀ ਉਹਨੂੰ ਬਹੁਤ ਸੀਗੀ, ਤੇ ਉਹਨੂੰ ਇਲਾਜ ਕਰਾਉਣ ਨੂੰ ਵੀ ਨਹੀਂ ਭੇਜਿਆ ਹਸਪਤਾਲ, ਵੀ ਜੇ ਭੈਣ ਲੈਣ ਆਉਂਦੀ ਸੀ ਇਲਾਜ ਕਰਾਉਣ ਨੂੰ ਤਾਂ ਉਹਨੂੰ ਲਿਜਾਣ ਨਹੀਂ ਸੀ ਦਿੰਦੀ। ਤੇ ਚਲੋ ਸਾਲ ਪਹਿਲਾਂ ਮਾਤਾ ਵੀ ਚੜ੍ਹਾਈ ਕਰ ਗਈ ਵਿਚਾਰੀ, ਤੇ ਹੁਣ ਇਕੱਲੀ ਹੋਈ ਇਹ ਅੰਦਰ ਰਹਿੰਦੀ ਸੀ। ਅੰਦਰ ਗੰਦ ਮੰਦ, ਕੂੜੇ ਦੇ ਢੇਰ, ਇੱਥੋਂ ਪਲਾਸਟਿਕ ਇਕੱਠਾ ਕਰਦੀ, ਬਾਲ ਇਕੱਠੇ ਕਰਦੀ ਹੈ ਮਹੱਲੇ ਚੋਂ ਸਾਰੇ ਚੋਂ, ਬਾਲ ਵੇਚ ਦਿੰਦੀ ਆ ਹਨਾ, ਤੇ ਉਹ ਮਹਿੰਗੇ ਵਿਕਦੇ, ਤਿੰਨ ਤਿੰਨ ਹਜ਼ਾਰ ਦੇ ਕਿਲੋ ਵਿਕਦੇ ਆ ਬਾਲ। ਫਿਰ ਪਲਾਸਟਿਕ ਤੇ ਫਿਰ ਆ ਬੋਤਲਾਂ ਜਿਹੜੀਆਂ ਕੇਨ ਹੁੰਦੀ ਉਹ ਇਕੱਠੇ ਕਰਦੀ ਆ ਭੈਣ, ਉਹ ਸਿਲਵਰ ਆ, ਉਹ ਵੀ ਕਹਿੰਦੇ ਗਿਆਰਾਂ ਸੌ ਨੂੰ ਕਿਲੋ ਵਿਕਦਾ ਵਾ, ਤੇ ਮਤਲਬ ਉਹਦੇ ਨਾਲ ਪੈਸੇ ਪੂਹੇ ਇਕੱਠੇ ਕਰ ਲੈਂਦੀ ਸੀ। ਬਾਕੀ ਇਹਦੀ ਬੈਂਕ 'ਚ ਪੈਸੇ ਬਥੇਰੇ ਸੀ, ਚਾਰ ਲੱਖ ਦੀਆਂ ਐਫ ਡੀਆਂ ਨਿਕਲੀਆਂ ਹਨਾ, ਜਿਹਦੇ ਵਿੱਚ ਅੱਠ ਸੱਤ ਮੋਬਾਈਲ ਤਾਂ ਦੂਜੇ ਨੇ ਜਿਹੜੇ ਫਾਈਵ ਜੀ ਜਾਂ ਫੋਰ ਜੀ ਜਾਂ ਵੀਵੋ ਵਗੈਰਾ ਦੇ ਵਧੀਆ ਫੋਨ ਜਿਹੜੇ।
ਤੇ ਪਰ ਘਰ 'ਚ ਕੂੜਾ ਹੀ ਕੂੜਾ ਭਰਿਆ ਹੋਇਆ ਭੈਣ ਨੇ। ਜ਼ਿੰਦਗੀ ਨਰਕ ਤੋਂ ਵੀ ਬਦਤਰ ਸੀ, ਨਹਾਉਣ ਦੀ ਧੋਣ ਦੀ ਕੋਈ ਸੋਝੀ ਸਮਝ ਨਹੀਂ ਸੀਗੀ, ਗਾਲਾਂ ਕੱਢੀ ਜਾਣੀਆਂ ਮਹੱਲੇ 'ਚ, ਸਾਰਾ ਮਹੱਲਾ ਮਤਲਬ ਤੰਗ ਪਰੇਸ਼ਾਨ ਸੀ। ਖੁਦ ਆਪ ਵੀ ਭੈਣ ਬਹੁਤ ਮਾੜੇ ਹਾਲਾਤਾਂ 'ਚ ਰਹਿ ਰਹੀ ਸੀ, ਨਰਕ ਹੀ ਕੱਟ ਰਹੀ ਸੀ। ਤੇ ਸਾਨੂੰ ਆਂਢ ਗੁਆਂਢ ਦੇ ਵੀਰਾਂ ਭੈਣਾਂ ਨੇ ਵੀਡੀਓ ਬਣਾ ਕੇ ਭੇਜੀ। ਸਾਡਾ ਸੀਟੂ ਆ ਵੀਰਾ, ਸੀਟੂ ਵੀਰਾ ਜਿਹੜਾ ਸਾਡੀ ਸੇਵਾਦਾਰ ਆ, ਮੁੱਲਾਪੁਰ ਤੋਂ ਦਾਖਿਆਂ ਤੋਂ ਵੀਰਾ ਟੀਮ ਦਾ ਮੈਂਬਰ ਆ, ਉਹਨੇ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ। ਉਹਨੇ ਦੱਸਿਆ ਵੀ ਮੇਰੇ ਤਾਇਆ ਜੀ ਦੀ ਬੇਟੀ ਉੱਥੇ ਵਿਆਹੀ ਹੋਈ ਆ, ਤੇ ਉਹ ਫਿਰ ਵੀਰੇ ਉਹਨਾਂ ਨੇ ਇਹ ਵੀਰੇ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਸੀ। ਵੀਰੇ ਤੁਹਾਡਾ ਨਾਮ ਪੂਰਾ ਕੀ ਆ?
ਮੇਰਾ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ। ਇਹਨਾਂ ਦੇ ਰਾਹੀਂ ਫਿਰ ਸਾਨੂੰ ਪਤਾ ਲੱਗਿਆ ਅੱਜ, ਤੇ ਅੱਜ ਫਿਰ ਅਸੀਂ ਇੱਥੇ ਪਹੁੰਚੇ ਸੀ। ਬੜੀ ਮੁਸ਼ਕਲ ਨਾਲ ਕਿਵੇਂ ਨਾ ਕਿਵੇਂ ਕਰਕੇ ਅਸੀਂ ਭੈਣ ਨੂੰ ਆਪਣੇ ਨਾਲ ਲੈ ਚੱਲੇ ਆ, ਜੋ ਕਿ ਤੁਸੀਂ ਦੇਖ ਵੀ ਰਹੇ ਹੋ। ਤੇ ਤੇ ਆਂਢ ਗੁਆਂਢ ਦੇ ਸਾਰੇ ਮੈਂਬਰ, ਭੈਣ ਜੀ ਇਹਨੂੰ ਜ਼ਰੂਰਤ ਦੀ ਲੋੜ ਸੀਗੀ, ਇਹਨੂੰ ਜ਼ਰੂਰਤ ਸੀਗੀ ਸੇਵਾ ਦੀ, ਇਹਨੂੰ ਹੈਲਪ ਦੀ।
ਸੇਵਾ ਦੀ ਬਹੁਤ ਚਿਰ ਦੇ ਪੁਰਾਣੇ ਕਹਿੰਦੇ ਜੀ ਇਹੀ ਤੇ।
ਤੇ ਅੱਜ ਅਸੀਂ ਉਸੇ ਮਹੱਲੇ ਦੇ ਵਿੱਚ ਹੀ ਅਰਬਨ ਸਟੇਟ ਫੇਸ ਵਨ ਦੇ ਵਿੱਚ ਐਲ ਆਈ ਜੀ ਦੇ ਵਿੱਚ ਪਟਿਆਲੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਇਸ ਭੈਣ ਦਾ, ਬਲਵੀਰ ਕੌਰ ਦਾ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਅਸੀਂ ਬਲਵੀਰ ਭੈਣ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਉੱਥੇ ਜਾ ਕੇ ਭੈਣ ਤੰਦਰੁਸਤ ਹੋਵੇ, ਤਕੜੀ ਹੋਵੇ ਤੇ ਠੀਕ ਹੋ ਕੇ ਆਪਣਾ ਆ ਕੇ ਘਰ-ਬਾਰ ਸਾਂਭੇ, ਕਿਉਂਕਿ ਇਹਦੇ ਯੰਗ ਪਈ ਆ, ਕੋਈ ਬਜ਼ੁਰਗ ਤਾਂ ਹੋਈ ਨਹੀਂ ਉਹ। ਉੱਨੀ ਸੌ ਚੁਹੱਤਰ ਦਾ ਜਨਮ ਆ ਭੈਣ ਦਾ, ਮਤਲਬ ਹਜੇ ਪੰਜਾਹ ਸਾਲ ਦੀ ਉਮਰ ਆ, ਤੇ ਆ ਕੇ ਆਪਣੀ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕਰ ਸਕਦੀ ਹੈ ਭੈਣ। ਅਸੀਂ ਬਲਵਿੰਦਰ ਕੌਰ ਭੈਣ ਦੀ ਹਾਜ਼ਰੀ ਦੇ ਵਿੱਚ ਹੈ ਨਾ, ਇਹ ਉਹਨਾਂ ਦੇ ਰੀਅਲ ਸਿਸਟਰ ਨੇ।
ਮੈਂ ਤਾਂ ਪਿਛਲੇ ਵੀ ਸਾਲ ਵੀਰ ਜੀ ਤੁਹਾਨੂੰ ਬਹੁਤ ਫੋਨ ਕੀਤੇ।
ਕਿਹਾ ਸੀ ਨਾ ਮੈਨੂੰ ਬੜਾ ਕਿਹਾ, ਕਹਿੰਦੀ ਮੰਗਾ ਲਾ, ਕਹਿੰਦੇ
ਹਾਂਜੀ, ਨਹੀਂ ਚਲੋ ਸ਼ੁਕਰੀਆ ਭੈਣੇ, ਤੁਸੀਂ ਚਲੋ ਨਾਲ ਆਏ। ਦੇਖੋ ਸੱਚੀ ਅਸੀਂ ਬਹੁਤ ਥਾਈਂ ਜਾਈਦੇ ਆ, ਕੋਈ ਭੈਣ ਭਰਾ ਸਪੋਰਟ ਹੀ ਨਹੀਂ ਕਰਦਾ ਤੁਹਾਨੂੰ।
ਹਾਂਜੀ ਹਾਂ।
ਉਹਨੇ ਵੀ ਤੁਹਾਡੇ ਤੇ ਵਿਸ਼ਵਾਸ ਦਿਵਾਇਆ, ਦਿਖਾਇਆ ਵੀ ਜਿਹੜੇ ਪੈਸੇ ਸੀ ਡੇਢ ਲੱਖ ਰੁਪਏ ਉਹ ਵੀ ਅਸੀਂ ਭੈਣ ਨੂੰ ਫੜਾਤਾ, ਤੇ ਜਿਹੜਾ ਉਹਦੀਆਂ ਬੈਂਕ ਦੀਆਂ ਕਾਪੀਆਂ ਸੀ, ਐਫ ਡੀਆਂ ਸੀ, ਉਹ ਵੀ ਅਸੀਂ ਭੈਣ ਨੂੰ ਫੜਾਤੀਆਂ, ਕਿਉਂਕਿ ਬਲਬੀਰ ਕੌਰ ਭੈਣ ਕਹਿੰਦੀ ਵੀ ਮੇਰੀ ਭੈਣ ਨੂੰ ਫੜਾ ਦਿਓ, ਮੈਨੂੰ ਇਹ ਤੇ ਵਿਸ਼ਵਾਸ ਹੈ। ਘਰ ਦੀ ਚਾਬੀ ਵੀ ਅਸੀਂ ਭੈਣ ਨੂੰ ਦੇ ਚੱਲੇ ਆ। ਸਾਡੀ ਜਿਹੜੀ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਆ, ਸਾਡਾ ਸਭ ਤੋਂ ਪਹਿਲਾ ਇਸ਼ੂ ਇਹ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ, ਅਸੀਂ ਕਿਸੇ ਦਾ ਪੈਸਾ ਕਲੇਮ ਨਹੀਂ ਕਰਦੇ। ਅਸੀਂ ਹੁਣ ਜਿੰਨਾ ਵੀ ਪੈਸਾ ਮਿਲਿਆ ਜਾਂ ਜੋ ਵੀ ਕਾਗਜ਼ ਪੱਤਰ ਮਿਲੇ, ਉਹ ਸਾਰੇ ਭੈਣ ਜੀ ਨੂੰ ਸਪੁਰਦ ਕਰਤੇ ਆ। ਤੇ ਵਾਹਿਗੁਰੂ ਕਿਰਪਾ ਕਰਨ, ਇਹਨਾਂ ਦੀ ਭੈਣ ਆ ਜਿਹੜੀ ਬਲਵੀਰ ਕੌਰ, ਉਹ ਉੱਥੋਂ ਠੀਕ ਹੋ ਕੇ ਵਾਪਸ ਹੋ ਕੇ ਠੀਕ ਹੋ ਕੇ ਵਾਪਸ ਆਵੇ ਘਰੇ ਆਪਣੇ, ਆ ਕੇ ਆਪਣਾ ਜੀਵਨ ਦੁਬਾਰਾ ਤੋਂ ਸਟਾਰਟ ਕਰ ਸਕੇ। ਤੇ ਤੁਹਾਨੂੰ ਵੀ ਬੇਨਤੀ ਹੈ ਭੈਣੇ, ਬਸ ਤੁਸੀਂ ਸਪੋਰਟ ਕਰਨੀ ਆ। ਮਹੀਨੇ ਪੰਦਰਾਂ ਦਿਨਾਂ ਬਾਅਦ ਪਲੀਜ਼ ਉਹਦੇ ਮਗਰ ਗੇੜਾ ਮਾਰਨਾ। ਇੱਕ ਛੋਟਾ ਜਿਹਾ ਜਿਹੜਾ ਅਸੀਂ ਪੇਪਰ ਇੱਥੇ ਸਾਰਿਆਂ ਦੇ ਸਾਈਨ ਕਰਾ ਲਿਆ ਮਹੱਲੇ ਵਾਲਿਆਂ ਦੇ, ਤੇ ਇਹਨਾਂ ਦੇ ਸਾਹਮਣੇ ਭੈਣ ਦੇ ਪੈਸੇ ਤੇ ਪੇਪਰ ਵਰਕ ਸਾਰਾ ਉਹਨਾਂ ਦੀ ਰੀਅਲ ਸਿਸਟਰ ਨੂੰ ਬਲਵਿੰਦਰ ਕੌਰ ਦੇ ਸਪੁਰਦ ਕਰਤਾ ਜੀ। ਸਤਿ ਸ੍ਰੀ ਅਕਾਲ ਭੈਣੇ। ਵਾਹਿਗੁਰੂ ਮਿਹਰ।
ਮੈਂ ਥੱਲੇ ਤੁਹਾਨੂੰ ਸਮਝ ਨਹੀਂ, ਮੈਂ ਥੱਲੇ ਕਿਉਂ ਬੈਠੀ ਆ?
ਠੀਕ ਹੈ ਭੈਣੇ।
ਮਾਤਾ ਸਿਆਮ ਕੌਰ ਮੰਜੇ ਤੇ ਨਹੀਂ ਬਹਿੰਦੀ।
ਅੱਛਾ ਅੱਛਾ ਅੱਛਾ,
ਹਾਂ, ਮੁਗਲ ਕਹਿੰਦੇ ਤੇ ਵੀ ਮੰਜੇ ਤੇ ਬਹਿ ਜਾ, ਉਹ ਕਹਿੰਦੀ ਮੈਂ ਨਹੀਂ ਬੈਠਣਾ, ਮੈਂ ਥੱਲੇ ਬੈਠੂੰਗੀ।
ਠੀਕ, ਬੈਠਣਾ ਨਹੀਂ ਕਹਿੰਦੇ। ਠੀਕ ਹੈ ਭੈਣੇ।
ਹਾਂ, ਪਰ ਮੇਰੀ ਚੌਂਕੀ ਜ਼ਰੂਰ ਖੁਲਾ ਦੀ, ਤੈਨੂੰ ਫਿਰ ਸ਼ਕਤੀ ਦਿਖਾਉਂਗੀ।
ਉਹ ਪਾਠ ਕਰਨਾ ਆ ਖੁਲਾ ਲਿਆ, ਖੋਲ ਲਿਆ, ਮੈਂ ਖੋਲਣਾ ਚੌਂਕੀ ਹੁਣੇ, ਖੁਲਾ ਲੈਣਾ ਚੌਂਕੀ ਹੁਣੇ।
ਹਾਂ,
ਇੱਕ ਓੰਕਾਰ ਸਤਨਾਮ
ਇਹ ਬਚਨ ਨਹੀਂ ਏਦਾਂ ਬੋਲਣਾ। ਇਹ ਹਾਂ, ਇਹਦਾ ਟਾਈਮ ਨਹੀਂ ਹੈਗਾ ਹੁਣ।
ਚੱਲ ਠੀਕ ਹੈ, ਮੈਂ ਦੂਜੇ ਤਰੀਕੇ ਬੋਲਦਾ। ਠੀਕ ਆ,
ਹਾਂ, ਇਹਦਾ ਟਾਈਮ ਚਾਰ ਤਿੰਨ ਵਜੇ।
ਚੌਂਕੀ ਖੋਲਣੀ ਆ ਮੈਂ ਚੌਂਕੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਈ ਜੇ ਸੋਚੇ ਲਖਵਾਰ ਚੁੱਪੇ ਚੁੱਪ ਨ ਹੋਈ ਜੇ ਲਾਇ ਰਾਲਾ ਵਿਤਾਰ। ਭੁੱਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ। ਸਹਿ ਸਿਆਣਪਾ ਲੱਖ ਹੋਣ ਇੱਕ ਨੇ ਚੱਲੇ ਨਾਲ ਕੀ ਵਿਚਾਰ ਹੋਏ ਕਿ ਕੂੜੇ ਟੁੱਟੇ ਪਾਲ। ਹੁਕਮ ਜਾਈ ਚਲਾਨ ਨਾਨਕ ਲਿਖਿਆ ਨਾਲ ਰਹਾਉ। ਐ ਹੁੰਦੀ ਆ ਚੌਂਕੀ।
ਠੀਕ ਹੈ ਭੈਣੇ, ਠੀਕ ਹੈ, ਮੇਰੇ ਤੋਂ ਗਲਤੀ ਹੋ ਗਈ।
ਬਸ ਮੇਰੀ ਚੌਂਕੀ ਬੰਨੀ ਵੀ ਆ, ਤੂੰ ਮੇਰੀ ਚੌਂਕੀ ਖੋਲ ਦੇ, ਮੈਂ ਵੀ ਮੀਂਹ ਝੱਖੜ ਗੜੇ ਤਾਂ ਉਈਆਂ ਚਲਾ ਦੂੰਗੀ।
ਮੈਂ ਖਿਲਾ ਦਿੰਦਾ ਚੌਂਕੀ, ਲੈ ਖੋਲ ਦੇ ਚੌਂਕੀ।
ਮੈਂ ਸਿਰ ਤੇ ਨਹੀਂ ਹੱਥ ਰੱਖਣਾ।
ਫਿਰ ਚੌਂਕੀ ਖੁੱਲੂ ਕਿਵੇਂ?
ਐ ਨਹੀਂ ਤੇ ਐ ਨਹੀਂ ਖੁੱਲਦੀ ਸਮ ਸਾਡੀ ਨਹੀਂ ਖੁੱਲਦੀ।
ਸਿਰ ਤੇ ਹੱਥ ਰੱਖ, ਸਿਰ ਤੇ ਹੱਥ ਰੱਖ ਕੇ ਖੁੱਲਣੀ ਹੈ।
ਐਸੀ ਕੋਈ ਮੁਸਲਮਾਨ ਆ ਬਾਗੜੀ ਆ ਅਸਾਂ ਉਹ ਉਹ ਸਿੱਖਾਂ ਪੰਜਾਬੀ ਜੁਮਨੂ ਨੇ ਖੁੱਲੂਗੀ, ਲੱਡੂ ਹੋਣਗੇ, ਸੰਗਾਰ ਹੋਊਗਾ, ਲੌਂਗ ਲਾਚੀਆਂ ਹੋਣਗੇ, ਐ ਸੋਲਾ ਮਾਰਨਗੇ ਤਾਂ ਚੌਂਕੀ ਖੁੱਲੂਗੀ।
ਠੀਕ ਹੈ, ਠੀਕ ਹੈ, ਹੁਣ ਲੱਡੂ ਮੰਗਾ ਦਾਂ।
ਐ ਥੋੜਾ ਹੁੰਦੀ ਆ।
ਚੱਲ ਪਹਿਲਾਂ ਤੂੰ ਨਹਾ ਲਾ, ਫਿਰ ਨਹਾ ਕੇ ਸੋਹਣੇ ਕੱਪੜੇ ਪਾ ਕੇ ਪਹਿਲਾਂ ਤਾਂ ਸੁੱਚ, ਤੂੰ ਸੁੱਚਮ ਹੋ ਕੇ ਨਾ, ਸੁੱਚੀ ਹੋ ਕੇ ਫਿਰ ਪਾ, ਮੈਂ ਲੱਡੂ ਮੰਗਾ ਦਿੰਦਾ, ਫਿਰ ਮੱਥਾ ਟੇਕ ਕੇ ਆਪਾਂ ਚੌਂਕੀ ਖਿਲਾ ਦਿੰਦੇ ਹਾਂ, ਠੀਕ ਆ?
ਹਾਂ, ਤੁਸੀਂ ਮੈਨੂੰ ਪਾਗਲ ਸਾਬਤ ਨਾ ਕਰੋ। ਹਾਂ, ਮੇਰੇ ਜੇ ਆਹ ਕੰਮ ਕਰਾ ਦੇਵੇਂ, ਮੈਂ ਜਿੰਨੇ ਵੀ ਸਾਡੇ ਕੰਮ ਵਿਗੜੇ ਵੇ ਨੇ ਸਾਰੇ ਉਹ ਠੀਕ ਹੋ ਜਾਣਗੇ।
ਹਾਂ, ਹੂੰ, ਵਾਹ, ਠੀਕ ਹੈ, ਠੀਕ, ਖਿਲਾ ਦਿੰਦੇ ਆਪਾਂ। ਇਸ਼ਨਾਨ ਕਰ ਲੈ ਜਾ ਕੇ, ਜਾ ਚੱਲ ਹੁਣ ਉੱਠ ਖੜੀ ਹੋ ਜਾ, ਇਸ਼ਨਾਨ ਕਰ ਲੈ ਜਾ।